ਇਹ ਸਾਰੀ ਐਡੀ ਭੂਮਿਕਾ ਬੰਨ੍ਹ ਕੇ ਐਂਡ 'ਚੋਂ ਦੱਸਦੇ ਨੇ ਅਸੀਂ ਬਿਜਲੀ ਮੋਟਰਾਂ ਵਾਲੀ ਦਿਨ ਨੂੰ ਕਰਤੀ। ਉਹ ਬਿਜਲੀ ਮੋਟਰਾਂ ਤੱਕ ਪਹੁੰਚਦੀ ਕਿਵੇਂ ਹੋਈ? ਉਹ ਬਿਜਲੀ ਗ੍ਰਿਡ ਸ਼੍ਰੋਮਣੀ ਅਕਾਲੀ ਦਲ ਲਾਏ, ਕਨੈਕਸ਼ਨ ਸ਼੍ਰੋਮਣੀ ਅਕਾਲੀ ਦਲ ਨੇ ਦਿੱਤੇ। ਸਿਰਫ ਇਹਨਾਂ ਨੇ ਰਾਤ ਦੀ ਜਗ੍ਹਾ ਬਿਜਲੀ ਦਿਨੇ ਦੇਣ ਲੱਗ ਗਏ, ਬਿਲਕੁਲ ਇਹ ਹੋਇਆ, ਰਾਤ ਦੀ ਜਗ੍ਹਾ ਬਿਜਲੀ ਦਿਨੇ ਦੇਣ ਲੱਗ ਗਏ। ਇਹਦੇ ਨਾਲ ਪੰਜਾਬ ਤਰੱਕੀ ਹੋ ਗਈ। ਜਿੱਦਣ ਇਹਦਾ ਪਰਦਾਫਾਸ਼ ਹੋਇਆ, ਜਿੱਦਣ ਇਹਦਾ ਸਰਕਾਰ ਨੇ ਜੇ ਸ਼੍ਰੋਮਣੀ ਅਕਾਲੀ ਦਲ ਨਹੀਂ ਕਰਨਾ ਵੀ ਇਹ ਬੇਅਦਬੀਆਂ ਪਿੱਛੇ ਕੌਣ ਸੀ, ਪਰ ਸਾਡੇ ਲੋਕਾਂ ਨੂੰ ਇਹ 'ਚ ਪਤਾ ਲੱਗ ਗਿਆ। ਔਰ ਜੋ ਕਹਿਣ ਲੱਗੇ ਜਿੱਦਣ ਦੀ ਇਹ ਆਪ ਸਰਕਾਰ ਆਈ ਹੈ ਬੇਅਦਬੀਆਂ ਉੱਦਣ ਦੀਆਂ ਹੋਣ ਲੱਗੀਆਂ ਨੇ। ਵਾਅਦੇ ਕੀਤੇ ਸੀ ਵੀ ਅਸੀਂ ਹਜ਼ਾਰ ਹਜ਼ਾਰ ਰੁਪਇਆ ਬੀਬੀਆਂ ਨੂੰ ਦੇਵਾਂਗੇ, ਅੱਜ ਇਕੱਲੀ ਇਕੱਲੀ ਬੀਬੀ ਦਾ ਚੌਵੀ ਚੌਵੀ ਪੱਚੀ ਪੱਚੀ ਹਜ਼ਾਰ ਹੋਇਆ ਪਿਆ, ਉਹ ਦੇਤਾ। ਪਿੱਛੇ ਜੇ ਇੱਕ ਚੱਲ ਰਿਹਾ ਵੀ ਪੰਜ ਜੱਜ ਭਰਤੀ ਹੋ ਗਏ ਜੀ, ਉਹ ਭਗਵੰਤ ਮਾਨ ਸਰਕਾਰ ਨੇ ਭਰਤੀ ਕਰਤੇ। ਇਹਨਾਂ ਨੂੰ ਇਹ ਨਹੀਂ ਪਤਾ ਵੀ ਜੱਜ ਵੀ ਕਦੇ ਸਰਕਾਰਾਂ ਭਰਤੀ ਕਰਦੀਆਂ ਹੁੰਦੀਆਂ ਨੇ। ਉਹਨਾਂ ਜਵਾਕਾਂ ਨੇ ਆਪਦੀ ਲਿਆਕਤ ਨਾਲ ਟੈਸਟ ਦਿੱਤੇ ਨੇ, ਪਾਸ ਹੋਏ ਨੇ, ਉਹ ਜੱਜ ਲੱਗ ਗਏ। ਪਹਿਲੀ ਵਾਰ ਹੋਇਆ ਜੀ ਬਿਨਾਂ ਪੈਸਿਆਂ ਤੋਂ ਜੱਜ ਲੱਗੇ, ਪੈਸੇ ਦੇ ਕੇ ਤੇ ਜੱਜ ਲੱਗੇ ਨੇ।
ਕਾਂਗਰਸ ਪਾਰਟੀ ਤੋਂ ਉਮੀਦਵਾਰ ਨੇ ਸੁਖਪਾਲ ਸਿੰਘ ਖਹਿਰਾ, ਸੰਗਰੂਰ ਤੋਂ ਚੋਣ ਲੜ ਰਹੇ ਨੇ, ਕਿਵੇਂ ਦੇਖਦੇ ਹੋ ਉਹਨਾਂ ਨੂੰ?
ਪਾਲ ਸਿੰਘ ਖਹਿਰਾ ਆਪਣੇ ਭੁਲੱਥ ਤੋਂ ਛੱਡ ਕੇ ਉਰੇ ਆ ਕੇ ਚੋਣ ਲੜ ਰਹੇ ਨੇ। ਇੱਥੇ ਦੇ ਜਿਹੜੇ ਵਿਜੇਂਦਰ ਸਿੰਗਲਾ ਸੀ, ਉਹ ਬਹੁਤ ਪ੍ਰਚਾਰ ਹੋਇਆ ਉਹਨਾਂ ਦਾ ਵੀ ਉਹਨਾਂ ਨੇ ਜੀ ਬਹੁਤ ਵਿਕਾਸ ਕਰਤਾ, ਬਹੁਤ ਐਂ ਕਰਤਾ। ਜੇ ਉਹਨਾਂ ਨੇ ਵਿਕਾਸ ਕੀਤਾ ਹੁੰਦਾ ਉਹਨੂੰ ਇੱਥੋਂ ਚੋਣ ਕਿਉਂ ਨਹੀਂ ਲੜਾਈ? ਖਹਿਰਾ ਸਾਹਿਬ ਇੱਥੇ ਆਏ ਨੇ, ਨਾ ਤਾਂ ਖਹਿਰਾ ਸਾਹਿਬ ਨੂੰ ਅਸੀਂ ਜਾਣਦੇ ਹਾਂ, ਨਾ ਖਹਿਰਾ ਸਾਹਿਬ ਸਾਨੂੰ ਜਾਣਦੇ ਨੇ। ਮੰਨ ਲਓ ਖਹਿਰਾ ਸਾਹਿਬ ਜਿੱਤ ਜਾਂਦੇ ਨੇ, ਮੰਨ ਲਓ ਖਹਿਰਾ ਸਾਹਿਬ ਜਿੱਤ ਜਾਂਦੇ ਨੇ, ਫਿਰ ਭੁਲੱਥ ਵਾਲੀ ਸੀਟ ਦਾ ਕੀ ਬਣੂਗਾ ਜੀ? ਪਿੱਛੇ ਮੈਨੂੰ ਲੱਗਦਾ ਮੀਤ ਹਜ਼ਾਰੇ ਪੰਜ ਪਿੰਡਾਂ ਦਾ ਨਾਂ ਪੁੱਛ ਰਹੇ ਸੀ, ਉਹ ਮੇਰੇ ਤੋਂ ਪਿੰਡਾਂ ਤੋਂ ਨਾਂ ਪੁੱਛਣ ਤੋਂ ਕੀ ਲੈਣਾ ਜੀ? ਮੇਰਾ ਕੰਮ ਦੇਖੋ ਯਾਰ, ਤੈਨੂੰ ਪਿੰਡਾਂ ਦੇ ਨਾਮ ਹੀ ਨਹੀਂ ਪਤਾ, ਕੰਮ ਕੀ ਕਰੇਗਾ ਤੂੰ? ਦੀਪ ਸਿੱਧੂ ਦੇ ਸ਼ਹੀਦੀ ਦੀ ਉਹ ਜਿੱਤ ਸੀ। ਸਿੱਧੂ ਮੂਸੇਵਾਲੇ ਦੇ ਕਤਲ ਹੋਣ ਦੀ ਵਜ੍ਹਾ ਕਰਕੇ ਉਹ ਨੌਜਵਾਨ ਨਾਲ ਜਿਹੜੇ ਲੋਕ ਜਜ਼ਬਾਤੀ ਜੁੜੇ ਹੋਏ ਸੀ, ਉਹਨਾਂ ਦੀ ਜਿੱਤ ਸੀ ਉਹ। ਸਿਮਰਨਜੀਤ ਮਾਨ ਦੀ ਜਿੱਤ, ਸਿਮਰਨਜੀਤ ਮਾਨ ਦੀ ਜਿੱਤ ਹੁੰਦੀ ਨਾ ਤਾਂ ਉਹ ਪਹਿਲਾਂ ਜਿੱਤ ਜਾਂਦਾ। ਲੋਕਾਂ ਨੂੰ ਇਹ ਸੀਗਾ ਵੀ ਸਿਮਰਨਜੀਤ ਮਾਨ ਸ਼ਾਇਦ ਉਹਨਾਂ ਦੇ ਪਰਿਵਾਰ ਨਾਲ ਖੜ ਜੇ। ਦੀਪ ਸਿੱਧੂ ਦੇ ਪਰਿਵਾਰ ਨੇ ਆਪ ਮੀਡੀਆ ਤੇ ਆ ਕੇ ਕਿਹਾ ਸੀ ਵੀ ਮਾਨ ਸਾਹਿਬ ਮੈਨੂੰ ਇੱਕ ਵਾਰੀ ਮਿਲੇ, ਮੈਨੂੰ ਕਿਹਾ ਮੈਂ ਘਰੇ ਆਉਂਗਾ, ਬੈਠਣ ਆਉਂਗਾ, ਉਹ ਸੀਬੀਆਈ ਤੋਂ ਇਨਕੁਆਇਰੀ ਕਰਾਵਾਂਗੇ ਵੀ ਆਹ ਮਾਨ ਸਾਹਿਬ ਬੈਠੇ ਨੇ। ਇੱਕ ਵਾਰੀ ਉਹ ਤੋਂ ਬਾਅਦ ਮੈਨੂੰ ਸ਼ਕਲ ਵੀ ਨਹੀਂ ਦਿਖਾਈ, ਅੱਜ ਮਿਲ ਰਹੇ ਹਾਂ। ਇਹ ਅਰਵਿੰਦ ਖੰਨਾ ਬਹੁਤ ਵਧੀਆ ਲੀਡਰ ਨੇ, ਪਰ ਜਿਹੜੀ ਪਾਰਟੀ 'ਚ ਗਏ ਨੇ ਨਾ ਉਹ ਉਹ ਪਾਰਟੀ ਦਾ ਇਹ ਹਾਲਾਤ ਹੈ, ਚੋਣਾਂ ਜਿੱਤਣਾ ਤਾਂ ਬਹੁਤ ਦੂਰ ਦੀ ਗੱਲ ਹੈ, ਜੋ ਸਾਰੇ ਪਿੰਡਾਂ ਚੋਣ ਕੰਪੇਨ ਵੀ ਕਰ ਜਾਣ ਨਾ, ਇਹ ਵੀ ਬਹੁਤ ਵੱਡੀ ਗੱਲ ਹੈ। ਇਹਨਾਂ ਦੀ ਮਜਬੂਰੀ ਹੈ ਚੋਣ ਲੜਨਾ। ਮੋਦੀ ਨੇ ਉੱਤੋਂ ਡੰਡਾ ਚੱਕਿਆ ਹੋਇਆ ਵੀ ਚੋਣ ਲੜਨੀ ਪੈਣੀ ਹੈ। ਇੰਨੀ ਲੇਟ ਕੈਂਡੀਡੇਟ ਦੇਣ ਦਾ ਕਾਰਨ ਕੀ ਸੀ? ਸਾਰੇ ਡਰ ਰਹੇ। ਪਤਾ ਲੱਗ ਜਾਂਦਾ ਪੋਸਟਰ ਜਾਂ ਦੱਸਣ ਦੀ ਲੋੜ ਨਹੀਂ ਕੌਣ ਆ ਰਿਹਾ, ਪੁਲਿਸ ਦੇਖ ਕੇ ਪਤਾ ਲੱਗ ਜਾਂਦਾ ਜ਼ਿਆਦਾ ਬੀਜੇਪੀ ਵਾਲੇ ਨੇ, ਉਹਨਾਂ ਨਾਲ ਤਿੰਨ ਚਾਰ ਸੌ ਬੰਦਾ ਹੁੰਦਾ, ਆਪ ਵਾਲੇ ਨੇ ਇਹਨਾਂ ਨਾਲ ਡੇਢ ਦੋ ਸੌ ਬੰਦਾ ਹੁੰਦਾ, ਪੁਲਿਸ ਵਾਲਾ ਪਹਿਲਾਂ ਹੁੰਦਾ।
Central Punjab T V ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਪੰਜਾਬ 'ਚ ਲੋਕ ਸਭਾ ਚੋਣਾਂ ਇੱਕ ਜੂਨ ਨੂੰ ਹੋਣੀਆਂ ਨੇ, ਜਿਸ ਦੇ ਤਹਿਤ ਸਾਰੀਆਂ ਪਾਰਟੀਆਂ ਪ੍ਰਚਾਰ ਕਰ ਰਹੀਆਂ ਨੇ, ਲਗਾਤਾਰ ਕੰਪੇਨ ਚੱਲ ਰਹੀ ਆ। ਸੋ ਜ਼ਿਲ੍ਹਾ ਸੰਗਰੂਰ ਦੀ ਗੱਲ ਕਰਾਂਗੇ, ਜ਼ਿਲ੍ਹਾ ਸੰਗਰੂਰ ਪੂਰੀ ਹੌਟ ਸੀਟ ਆ। ਕੌਣ ਜ਼ਿਲ੍ਹਾ ਸੰਗਰੂਰ ਤੋਂ ਜਿੱਤੇਗਾ? ਪਾਰਟੀਆਂ ਸਾਰੀਆਂ ਪੱਬਾਂ ਭਾਰ ਨੇ, ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਬੀਜੇਪੀ, ਆਮ ਆਦਮੀ ਪਾਰਟੀ, ਕਾਂਗਰਸ ਤੇ ਆਜ਼ਾਦ ਉਮੀਦਵਾਰ ਵੀ ਕਾਫੀ ਨੇ ਫਾਰਮ ਭਰੇ ਨੇ। ਸੋ ਲਗਾਤਾਰ ਜਿਹੜੀ ਕੰਪੇਨ ਆ ਉਹ ਜੋਰਾਂ ਸ਼ੋਰਾਂ ਨਾਲ ਚੱਲ ਰਹੀ ਆ। ਸੋ ਜ਼ਿਲ੍ਹਾ ਸੰਗਰੂਰ ਦੀ ਗੱਲ ਕਰਾਂਗੇ, ਨੌਜਵਾਨ ਆਗੂ ਸਾਡੇ ਨਾਲ ਮੌਜੂਦ ਨੇ ਗੱਲਬਾਤ ਕਰਨ ਲਈ, ਸ਼੍ਰੋਮਣੀ ਅਕਾਲੀ ਦਲ ਤੋਂ ਆਗੂ ਵੀ ਮੌਜੂਦ ਨੇ। ਸੋ ਗੱਲਬਾਤ ਕਰਾਂਗੇ, ਗੋਲਡੀ ਤੂਰ ਨਾਲ ਨੇ ਸਾਡੇ। ਤੂਰ ਸਾਹਿਬ, ਕਿਵੇਂ ਦੇਖਦੇ ਹੋ ਸੰਗਰੂਰ ਸੀਟ ਦੀ ਗੱਲ ਕਰਾਂਗੇ, ਸੰਗਰੂਰ ਸੀਟ ਦਾ ਕੀ ਲੱਗਦਾ, ਕਿੱਧਰਲੇ ਖਾਤੇ ਜਾਣ ਵਾਲੀ ਆ ਸੰਗਰੂਰ ਸੀਟ, ਕਿਉਂਕਿ ਬੜੇ ਉਲਟ ਫੇਰ ਹੁੰਦੇ ਨੇ ਸੰਗਰੂਰ ਦੇ?
ਦੇਖੋ, ਸੰਗਰੂਰ ਸੀਟ ਬਿਲਕੁਲ ਇੱਕ ਪੰਥਕ ਸੀਟ ਰਹੀ ਹੈ। ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਇੱਥੋਂ ਬਿਲਕੁਲ ਜਿੱਤਦੇ ਰਹੇ ਨੇ। ਪਿਛਲੇ ਸਮੇਂ ਇੱਕ ਹਨੇਰੀ ਆਈ ਜਿਹ 'ਚ ਬਹੁਤ ਜਜ਼ਬਾਤ, ਬਹੁਤ ਵੱਡੇ ਦਿੱਗਜ ਲੀਡਰ ਰੁੜ ਗਏ, ਪਰ ਅੱਜ ਫੇਰ ਸਾਡੇ ਸੰਗਰੂਰ ਦੇ ਲੋਕ, ਇੱਥੇ ਦੀ ਨੌਜਵਾਨੀ, ਇੱਥੇ ਦੇ ਬਜ਼ੁਰਗ, ਮਾਤਾਵਾਂ, ਭੈਣਾਂ, ਉਹ ਫੇਰ ਯਾਦ ਕਰ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਕੀਤੇ ਕੰਮਾਂ ਨੂੰ। ਅੱਜ ਉਹ ਫੇਰ ਸੋਚਦੇ ਨੇ ਵੀ ਸਾਨੂੰ ਉਸ ਤਰ੍ਹਾਂ ਦੇ ਲੀਡਰ ਦੀ ਲੋੜ ਹੈ ਜਿਹੜਾ ਸਾਡੇ ਦੁੱਖ ਦਰਦ ਸਮਝਦਾ ਹੋਵੇ ਤੇ ਜਿਹੜੇ ਨੂੰ ਕੰਮ ਕਰਨ ਦਾ ਚੱਜ ਤੇ ਢੰਗ ਤੇ ਤਰੀਕਾ ਹੋਵੇ। ਸਰਦਾਰ ਇਕਬਾਲ ਸਿੰਘ ਝੁੰਦਾ ਇੱਕ ਬਹੁਤ ਪੜ੍ਹੇ ਲਿਖੇ ਐਡਵੋਕੇਟ, ਬਹੁਤ ਠਰਮੇ ਵਾਲੇ ਆਗੂ ਨੇ ਤੇ ਮੈਨੂੰ ਐਂ ਲੱਗਦਾ ਵੀ ਜਿਵੇਂ ਉਤਸ਼ਾਹ ਮਿਲ ਦੇਖ ਰਹੇ ਹਾਂ, ਸੱਥਾਂ 'ਚ ਦੇਖ ਰਹੇ ਹਾਂ, ਲੋਕ ਬਹੁਤ ਵੱਡੀ ਲੀਡ ਨਾਲ ਸਰਦਾਰ ਇਕਬਾਲ ਸਿੰਘ ਝੁੰਦਾ ਨੂੰ ਜਿਤਾਉਣ ਜਾ ਰਹੇ ਨੇ।
ਠੀਕ ਹੈ, ਤੁਸੀਂ ਕਿਹਾ ਕਿ ਸੁੱਖ ਦੁੱਖ ਦੇ ਸ਼ਰੀਕ ਜਾਂ ਹੋਰ ਅਸੀਂ ਬਹੁਤ ਮਤਲਬ ਨਜ਼ਦੀਕ ਤੇ ਆਮ ਲੋਕਾਂ ਦੇ, ਆਮ ਵੋਟਰਾਂ ਦੇ, ਪਰ ਆਮ ਆਦਮੀ ਪਾਰਟੀ ਆਈ ਜੀ, ਆਮ ਆਦਮੀ ਪਾਰਟੀ ਨੇ ਕਿਹਾ ਕਿ ਅਸੀਂ ਵੱਡਾ ਬਦਲਾਅ ਲੈ ਕੇ ਆਏ ਹਾਂ, ਜਿਹੜੇ ਲੀਡਰ ਬਹੁਤ ਉੱਪਰੇ ਰਹਿੰਦੇ ਹੁੰਦੇ ਤੇ ਹੈਲੀਕਾਪਟਰਾਂ 'ਚ ਵੀ ਉਹ ਅਸੀਂ ਨੀਚੇ ਲਾਤੇ, ਵੱਡੇ ਵੱਡੇ ਬੋਹੜ, ਵੈਸੇ ਆਪਾਂ ਵੀ ਬੋਹੜ ਦੇ ਥੱਲੇ ਵੀ ਇਹ ਸਿੱਟਾਂਗੇ, ਸੀਐਮ ਭਗਵੰਤ ਮਾਨ ਕਹਿੰਦੇ ਸੀ। ਤੁਹਾਡੇ ਵੱਡੇ ਵੱਡੇ ਦਿੱਗਜ, ਵੱਡੇ ਵੱਡੇ ਲੀਡਰ ਹਾਰੇ, ਕਿੰਨਾ ਵੱਡਾ ਉਲਟ ਫੇਰ ਹੋਇਆ। ਯਾਨੀ ਕਿ ਜਿਹੜਾ ਬਦਲਾਅ ਪਾਰਟੀ ਕਹਿੰਦੀ ਸੀ ਆਮ ਆਦਮੀ ਪਾਰਟੀ, ਸੀਐਮ ਭਗਵੰਤ ਮਾਨ ਕਹਿੰਦੇ ਤੇ ਉਹ ਬਦਲਾਅ ਆਇਆ ਜਾਂ ਨਹੀਂ ਆਇਆ?
ਬਿਲਕੁਲ ਨਹੀਂ। ਦੇਖੋ, ਜੇ ਉਹ ਬਦਲਾਅ ਆਇਆ ਹੁੰਦਾ ਨਾ ਤਾਂ ਜਿਹੜੇ ਸਾਡੇ ਲੋਕ ਨੇ ਇਹਨਾਂ ਦਾ, ਇਹ ਜਿਹੜੇ ਪਿੰਡਾਂ 'ਚ ਜਾ ਕੇ ਇਹ ਪ੍ਰਚਾਰ ਕਰਦੇ ਨੇ, ਲੋਕ ਇਹਨਾਂ ਦੇ ਮਗਰ ਪੈ ਰਹੇ ਨੇ, ਡੇਢ ਦੋ ਸਾਲ 'ਚ ਇਹਨਾਂ ਦੇ ਹਾਲ ਨਾ ਹੁੰਦਾ ਜਿੰਨਾ ਝੂਠ ਫਰੇਬ ਇਹਨਾਂ ਨੇ ਬੋਲਿਆ। ਦੇਖੋ, ਪਹਿਲਾਂ ਕਾਂਗਰਸ ਸਰਕਾਰ ਆਈ, ਉਹਨਾਂ ਨੇ ਝੂਠ ਬੋਲਿਆ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਵੀ ਬੇਅਦਬੀਆਂ ਹੋਈਆਂ, ਅਸੀਂ ਉਹਨਾਂ ਦੋਸ਼ੀਆਂ ਨੂੰ ਅੰਦਰ ਦਵਾਂਗੇ। ਅਸੀਂ ਵੀ ਚਾਹੁੰਦੇ ਹਾਂ, ਸਾਡੇ ਵਾਸਤੇ ਸਭ ਤੋਂ ਪਹਿਲਾਂ ਸਾਡਾ ਗੁਰੂ ਹੈ, ਅਸੀਂ ਵੀ ਚਾਹੁੰਦੇ ਹਾਂ ਕੋਈ ਵੀ ਹੈ, ਏ ਬੀ ਸੀ ਡੀ ਕੋਈ ਵੀ ਹੈ, ਜਿਹੜਾ ਦੋਸ਼ੀ ਹੈ ਉਹ ਸਲਾਖਾਂ ਦੇ ਪਿੱਛੇ ਹੋਣਾ ਚਾਹੀਦਾ। ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਇਹ ਲੜਾਈ ਲੜਦਾ ਰਿਹਾ। ਅਸੀਂ ਕਾਂਗਰਸ ਨੇ ਕਿਹਾ ਅਸੀਂ ਸਲਾਖਾਂ ਪਿੱਛੇ ਦਵਾਂਗੇ, ਸਾਡੇ ਜਜ਼ਬਾਤੀ ਲੋਕਾਂ ਨੇ ਕਾਂਗਰਸ ਨੂੰ ਵੋਟਾਂ ਪਾਤੀਆਂ।
ਕਾਂਗਰਸ ਨੇ ਜਦ ਕੁਛ ਨਾ ਕੀਤਾ ਤਾਂ ਭਗਵੰਤ ਮਾਨ ਨੇ ਆ ਕੇ ਕਿਹਾ, ਭਗਵੰਤ ਮਾਨ ਨੇ ਆ ਕੇ ਲੋਕਾਂ ਨੂੰ ਵੀਆਈਪੀ ਕਲਚਰ ਖਤਮ ਕਰ ਦੂੰ, ਮੈਂ ਸੱਥਾਂ 'ਚੋਂ ਸਰਕਾਰ ਚੱਲਣ ਲਾ ਦੂੰ, ਮੈਂ ਜਿਹੜਾ ਬੇਅਦਬੀਆਂ ਦੇ ਦੋਸ਼ੀ ਆ ਇਹਨਾਂ ਨੂੰ ਫੜ ਕੇ ਅੰਦਰ ਕਰ ਦੂੰ। ਅੱਜ ਇਹ ਸਰਕਾਰ ਨੂੰ ਵੀ ਤਿੰਨ ਸਾਲ ਹੋਣ ਜਾ ਰਹੇ ਨੇ, ਇੱਕ ਵੀ ਕੰਮ ਇਹੋ ਜਿਹਾ, ਇੱਕ ਵੀ ਵਾਅਦਾ ਇਹੋ ਜਿਹਾ ਇਹਨਾਂ ਨੇ ਪੂਰਾ ਨਹੀਂ ਕੀਤਾ। ਲੋਕ ਅੱਜ ਨਾਰਾਜ਼ ਇਹਨਾਂ ਤੋਂ ਕਿਉਂ ਨੇ?
ਨਹੀਂ, ਤੁਸੀਂ ਬੇਅਦਬੀ ਦੀ ਗੱਲ ਕੀਤੀ ਆ, ਤੁਸੀਂ ਕਹਿ ਰਹੇ ਹੋ ਉਸ ਤੋਂ ਬਾਅਦ ਕਾਂਗਰਸ ਦੀ ਸਰਕਾਰ ਆਈ, ਫਿਰ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਪਰ ਤੁਹਾਡੀ ਸਰਕਾਰ ਵੀ ਦੋ ਢਾਈ ਸਾਲ ਰਹੀ ਸੀ। ਤੁਹਾਡੇ ਤੇ ਨਾਰਾਜ਼ਗੀ ਤਾਂ, ਤੁਹਾਡੀ ਵੇਵ ਤਾਂ ਡਾਊਨ ਹੋਈ ਆ ਕਿ ਦੋ ਢਾਈ ਸਾਲ 'ਚ ਤੁਸੀਂ ਕੀਤਾ ਕੀ ਆ ਉੱਥੇ? ਕਿਉਂ ਨਹੀਂ ਤੁਸੀਂ ਉਹ ਬੰਦੇ ਸਲਾਖਾਂ ਪਿੱਛੇ ਕੋਈ ਇਨਕੁਆਇਰੀ ਕਰਕੇ ਉਹ ਤਫਤੀਸ਼ ਕਿਉਂ ਨਹੀਂ ਕੀਤੀ ਪੂਰੀ?
ਨਾ, ਬਿਲਕੁਲ ਤੁਹਾਡੀ ਗੱਲ ਠੀਕ ਹੈ। ਪਹਿਲਾਂ ਤਾਂ ਦੋ ਢਾਈ ਸਾਲ ਹੀ ਰਹੀ, ਸਾਨੂੰ ਟਾਈਮ ਇਹ ਛੇ ਮਹੀਨਿਆਂ ਦਾ ਮਿਲਿਆ। ਜਦੋਂ ਇਹ ਬੇਅਦਬੀ ਹੋਈ ਉਦੋਂ ਕਾਂਗਰਸ ਨੇ ਧਰਨੇ ਲਾਉਣੇ ਸ਼ੁਰੂ ਕਰਤੇ ਵੀ ਜਿਹੜੀ ਇਹਦੀ ਇਨਕੁਆਇਰੀ ਹੈ ਉਹ ਸੀਬੀਆਈ ਤੋਂ ਕਰਾਈ ਜਾਵੇ। ਪੰਜਾਬ ਸਰਕਾਰ ਦੇ ਤਾਂ ਹੱਥ ਥੱਲੇ ਰਹੀ ਨਹੀਂ। ਤੁਹਾਨੂੰ ਮੈਂ ਅੱਜ ਵੀ ਤੁਹਾਡੇ ਮੀਡੀਆ ਰਾਹੀਂ ਕਹਿਣਾ, ਜਿੱਦਣ ਇਹਦਾ ਪਰਦਾਫਾਸ਼ ਹੋਇਆ, ਜਿੱਦਣ ਇਹਦਾ ਸਰਕਾਰ ਨੇ ਜੇ ਸ਼੍ਰੋਮਣੀ ਅਕਾਲੀ ਦਲ ਨਹੀਂ ਕਰਨਾ ਵੀ ਇਹ ਬੇਅਦਬੀਆਂ ਪਿੱਛੇ ਕੌਣ ਸੀ, ਪਰ ਸਾਡੇ ਲੋਕਾਂ ਨੂੰ ਇਹ 'ਚ ਪਤਾ ਲੱਗ ਗਿਆ। ਅੱਜ ਉਹ ਕਹਿਣ ਲੱਗੇ ਜਿੱਦਣ ਦੀ ਇਹ ਆਪ ਸਰਕਾਰ ਆਈ ਹੈ ਬੇਅਦਬੀਆਂ ਉੱਦਣ ਦੀਆਂ ਹੋਣ ਲੱਗੀਆਂ ਨੇ। ਲੋਕ ਦੇ ਸਮਝ 'ਚ ਆ ਗਿਆ, ਇਹ ਲੋਕ ਇਹ ਸਮਝ ਚੁੱਕੇ ਨੇ, ਜਿੱਦਣ ਵੀ ਸਲਾਖਾਂ ਪਿੱਛੇ ਦੋਸ਼ੀ ਹੋਏ ਉਦਣ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਇਹਨਾਂ ਨੂੰ ਸਲਾਖਾਂ ਪਿੱਛੇ ਦਊਗੀ।
ਬਿਲਕੁਲ। ਆਮ ਆਦਮੀ ਪਾਰਟੀ ਤੋਂ ਗੁਰਮੀਤ ਸਿੰਘ ਮੀਤ ਹੇਅਰ ਨੇ ਵੋਟਾਂ ਮੰਗ ਰਹੇ ਨੇ, ਕੰਪੇਨ ਕਰ ਰਹੇ ਨੇ, ਕਹਿ ਰਹੇ ਨੇ ਕਿ ਅਸੀਂ ਦੋ ਢਾਈ ਸਾਲ 'ਚ ਜਿਹੜਾ ਕੰਮਕਾਜ ਕੀਤੇ ਨੇ, ਜਿਹੜੀਆਂ ਲੋਕਾਂ ਨੂੰ ਸਕੀਮਾਂ ਦਿੱਤੀਆਂ ਨੇ, ਉਹਦੇ ਏਜੰਡੇ ਤੇ ਚੋਣ ਲੜ ਰਹੇ ਹਾਂ ਤੇ ਸਾਨੂੰ ਬਹੁਤ ਰਿਸਪੌਂਸ ਮਿਲ ਰਿਹਾ। ਅਸੀਂ ਵੱਡੀ ਬੜ੍ਹਤ ਨਾਲ ਜਿੱਤਣਾ ਕਿਉਂਕਿ ਅਸੀਂ ਬਹੁਤ ਕੁਝ ਕਰਤਾ ਜਿਹੜਾ ਕਦੇ ਪਾਰਟੀਆਂ ਨੇ ਇੰਨੀ ਫਾਸਟ, ਇੰਨੀ ਤੇਜ਼ ਨਹੀਂ ਕੀਤਾ ਸੀ।
ਮੈਂ ਤੁਹਾਨੂੰ ਦੱਸਦਾ ਉਹਨਾਂ ਨੇ ਕੀ ਕਰਤਾ। ਉਹ ਇੱਕ ਕੰਮ ਕਰਦੇ ਨੇ, ਉਹਨਾਂ ਲਵੇ ਇਹ ਸਾਰੀ ਐਡੀ ਭੂਮਿਕਾ ਬੰਨ੍ਹ ਕੇ ਐਂਡ 'ਚ ਉਹ ਦੱਸਦੇ ਨੇ ਅਸੀਂ ਬਿਜਲੀ ਮੋਟਰਾਂ ਵਾਲੀ ਦਿਨ ਨੂੰ ਕਰਤੀ। ਉਹ ਬਿਜਲੀ ਮੋਟਰਾਂ ਤੱਕ ਪਹੁੰਚਦੀ ਕਿਵੇਂ ਹੋਈ? ਉਹ ਬਿਜਲੀ ਗ੍ਰਿਡ ਸ਼੍ਰੋਮਣੀ ਅਕਾਲੀ ਦਲ ਲਾਏ, ਕਨੈਕਸ਼ਨ ਸ਼੍ਰੋਮਣੀ ਅਕਾਲੀ ਦਲ ਨੇ ਦਿੱਤੇ। ਸਿਰਫ ਇਹਨਾਂ ਨੇ ਰਾਤ ਦੀ ਜਗ੍ਹਾ ਬਿਜਲੀ ਦਿਨੇ ਦੇਣ ਲੱਗ ਗਏ। ਬਿਲਕੁਲ ਇਹ ਹੋਇਆ, ਰਾਤ ਦੀ ਜਗ੍ਹਾ ਬਿਜਲੀ ਦਿਨੇ ਦੇਣ ਲੱਗ ਗਏ। ਇਹਦੇ ਨਾਲ ਪੰਜਾਬ ਤਰੱਕੀ ਹੋ ਗਈ। ਜਿਹੜੇ ਇਹਨਾਂ ਨੇ ਵਾਅਦੇ ਕੀਤੇ ਸੀ ਵੀ ਅਸੀਂ ਹਜ਼ਾਰ ਹਜ਼ਾਰ ਰੁਪਇਆ ਬੀਬੀਆਂ ਨੂੰ ਦੇਵਾਂਗੇ, ਅੱਜ ਇਕੱਲੀ ਇਕੱਲੀ ਬੀਬੀ ਦਾ ਚੌਵੀ ਚੌਵੀ ਪੱਚੀ ਪੱਚੀ ਹਜ਼ਾਰ ਹੋਇਆ ਪਿਆ, ਉਹ ਦੇਤਾ। ਇਹ ਕਹਿੰਦੇ ਸੀ ਸੱਥਾਂ 'ਚੋਂ ਸਰਕਾਰ ਚੱਲੂਗੀ, ਉਹ ਚੱਲ ਪਈ। ਇਹ ਕਹਿੰਦੇ ਸੀਗੇ ਤੁਹਾਨੂੰ ਕੂੜੇ ਗੰਦ ਦੇ ਢੇਰ ਨਹੀਂ ਦਿਖਣਗੇ। ਤੁਸੀਂ ਜਿਹੜੇ ਗੰਦ ਦੇ ਢੇਰ ਤੇ ਅੱਜ ਭਵਾਨੀਗੜ੍ਹ ਖੜ੍ਹਾ ਹੈ, ਜਿਹੜੇ ਗੰਦ ਦੇ ਢੇਰ ਤੋਂ ਅਸੀਂ ਗੁਜ਼ਰ ਰਹੇ ਹਾਂ, ਤੁਸੀਂ ਆਮ ਪਬਲਿਕ ਤੋਂ ਪੁੱਛ ਕੇ ਦੇਖੋ ਵੀ ਉਹ ਇਹਨਾਂ ਦੇ ਇੱਕ ਵੀ ਵਾਅਦਾ ਕੀਤਾ ਹੋਇਆ ਕੋਈ ਪੂਰਾ ਹੋਇਆ? ਬਿਜਲੀ ਤੋਂ ਬਾਅਦ ਇਹਨਾਂ ਦਾ ਇਹ ਤਾਂ ਦੱਸਣ ਨੂੰ ਨਹੀਂ ਕੁਛ ਹੈਗਾ।
ਬਿਜਲੀ ਤੋਂ ਅੱਗੇ ਇਹਨਾਂ ਲਵੇ ਦੱਸਣ ਨਹੀਂ ਕੁਛ, ਬਹੁਤ ਕੰਮ ਕਰਨ ਵਾਲੇ ਨੇ। ਨਾ ਇਹਨਾਂ ਨੇ ਜੌਬ ਦਿੱਤੀਆਂ, ਕਹਿੰਦੇ ਜੀ ਸਰਕਾਰੀ ਨੌਕਰੀ ਦੇਵਾਂਗੇ, ਕਿੱਥੇ ਨੇ?
ਨਹੀਂ, ਜਿਹੜੀਆਂ ਚੁਤਾਲੀ ਹਜ਼ਾਰ ਜੌਬਸ ਦਿੱਤੀਆਂ ਨੇ ਸੀਐਮ ਭਗਵੰਤ ਮਾਨ ਲਗਾਤਾਰ ਪੰਦਰਾਂ ਦਿਨ ਬਾਅਦ, ਵੀਹ ਦਿਨ ਬਾਅਦ ਨਿਯੁਕਤੀ ਪੱਤਰ ਦਿੰਦੇ ਨੇ, ਉਹ ਤਾਂ ਜੌਬਸ ਦਿੱਤੀਆਂ ਹੀ ਨਹੀਂ।
ਬਈ ਜੀ, ਬਹੁਤ ਨਿਯੁਕਤੀ ਪੱਤਰ ਇਹੋ ਜਿਹੇ ਨੇ ਵੀ ਸਾਨੂੰ ਨਿਯੁਕਤੀ ਪੱਤਰ ਦੇ ਤੇ ਉਦੋਂ ਬਾਅਦ ਉਹ ਪਿੱਟਦੇ ਫਿਰਦੇ ਨੇ ਵੀ ਸਾਨੂੰ ਇਹ ਨਹੀਂ ਦੱਸਿਆ ਅਸੀਂ ਜੁਆਇਨ ਕਿੱਥੇ ਕਰਨਾ। ਇਹ ਸਿਰਫ ਮੀਡੀਆ ਤੱਕ ਹੈ, ਕੋਈ ਪ੍ਰੂਫ ਨਹੀਂ। ਮੈਂ ਤੁਹਾਡੇ ਸਾਹਮਣੇ ਕਹਿਣਾ ਵੀ ਦੇਣ ਤਰਤਾਲੀ ਹਜ਼ਾਰ ਦਾ ਵੀ ਕਿਹੜੇ ਕਿਹੜੇ ਮਹਿਕਮੇ 'ਚ ਕਿੰਨੀ ਕਿੰਨੀ ਜੌਬ ਦਿੱਤੀਆਂ ਨੇ ਦੱਸਣ, ਡਾਟਾ ਦਾ ਦੇਣ ਕੋਈ।
ਨਹੀਂ, ਉਹ ਕਹਿੰਦੇ ਪਿੰਡਾਂ ਜਾ ਕੇ ਪੁੱਛੋ, ਪੁਲਿਸ 'ਚ ਭਰਤੀ ਹੋਏ ਨੇ ਪਿੰਡਾਂ ਦੇ ਨੌਜਵਾਨ ਪੰਜ ਪੰਜ ਸੱਤ ਸੱਤ, ਕਿਸੇ ਪਿੰਡੋਂ ਪੰਜ, ਕਿਸੇ ਨੂੰ ਸੱਤ, ਕਿਸੇ ਨੂੰ ਦਸ, ਦਸ ਵੀ ਜਾ ਕੇ ਤਾਂ ਦੇਖਣ ਜਿਹੜੇ ਵਿਰੋਧੀ ਪਾਰਟੀਆਂ ਵਾਲੇ ਸਾਡੇ ਤੇ ਸਵਾਲ ਕਰਦੇ ਨੇ।
ਬਈ ਮੈਂ ਪਿੰਡ 'ਚ ਰਹਿਣਾ, ਮੈਂ ਕਿਹੜਾ ਪਾਕਿਸਤਾਨ ਜਾਂ ਆਸਟ੍ਰੇਲੀਆ ਰਹਿਣਾ, ਮੈਂ ਇੱਥੇ ਹੀ ਰਹਿਣਾ। ਦੱਸੋ ਮੇਰੇ ਪਿੰਡ ਦਾ ਕਿਹੜਾ ਭਰਤੀ ਹੋਇਆ? ਮੈਂ ਪਿੰਡ 'ਚ ਰਹਿਣਾ ਆ, ਮੇਰੇ ਭੈਣ ਭਾਈ ਨੇ, ਇਹ ਵੀ ਪਿੰਡਾਂ 'ਚ ਰਹਿੰਦੇ ਨੇ। ਉਹ ਕੋਈ ਆਪਦੀ, ਹੁਣ ਮੈਂ ਤੁਹਾਨੂੰ ਦੱਸਦਾ, ਪਿੱਛੇ ਜੇ ਇੱਕ ਚੱਲ ਰਿਹਾ ਵੀ ਪੰਜ ਜੱਜ ਭਰਤੀ ਹੋ ਗਏ ਜੀ, ਉਹ ਭਗਵੰਤ ਮਾਨ ਸਰਕਾਰ ਨੇ ਭਰਤੀ ਕਰਤੇ। ਇਹਨਾਂ ਨੂੰ ਇਹ ਨਹੀਂ ਪਤਾ ਵੀ ਜੱਜ ਵੀ ਕਦੇ ਸਰਕਾਰਾਂ ਭਰਤੀ ਕਰਦੀ ਹੁੰਦੀਆਂ ਨੇ। ਉਹਨਾਂ ਜਵਾਕਾਂ ਨੇ ਆਪਦੀ ਲਿਆਕਤ ਨਾਲ ਟੈਸਟ ਦਿੱਤੇ ਨੇ, ਪਾਸ ਹੋਏ ਨੇ, ਉਹ ਜੱਜ ਲੱਗ ਗਏ। ਪਹਿਲੀ ਵਾਰ ਹੋਇਆ ਜੀ ਬਿਨਾਂ ਪੈਸਿਆਂ ਤੋਂ ਜੱਜ ਲੱਗੇ, ਪੈਸੇ ਦੇ ਕੇ ਤੇ ਜੱਜ ਲੱਗੇ ਨੇ। ਇਹਨਾਂ ਨੂੰ ਵੀਰੇ ਪਤਾ ਹੀ ਨਹੀਂ ਹੈਗਾ, ਇਹ ਉਹਨਾਂ ਨੂੰ ਵੀ ਆਪਦੀ ਗਿਣਤੀ 'ਚ ਕਰ ਲੈਂਦੇ ਨੇ। ਹੁਣ ਹੋ ਸਕਦਾ ਅਗਲੀ ਇਹ ਕਹਿ ਦੇਣਾ ਤਰਤਾਲੀ ਹਜ਼ਾਰ ਪੰਜ ਉਹ ਜੱਜ ਪਾ ਕੇ ਤਰਤਾਲੀ ਹਜ਼ਾਰ ਪੰਜ ਨੌਕਰੀਆਂ ਦੇਤੀਆਂ ਸੀ। ਇਹ ਕੁਛ ਨਹੀਂ ਹੈਗਾ, ਸਿਰਫ ਕਿ ਇਹਨਾਂ ਨੇ ਡਾਟਾ ਫਸ ਗਿਆ। ਨਾ ਤਾਂ ਇਹ ਤਰਤਾਲੀ ਹਜ਼ਾਰ ਤੋਂ ਅੱਗੇ ਵਧ ਰਹੇ ਨੇ, ਨਾ ਪਿੱਛੇ ਹੋ ਰਹੇ ਨੇ। ਉਹ ਦੋ ਸਾਲ ਦਾ ਤਰਤਾਲੀ ਹਜ਼ਾਰ ਹੀ ਚੱਲ ਰਿਹਾ, ਦੋ ਸਾਲ ਦਾ ਤਰਤਾਲੀ ਹਜ਼ਾਰ ਚੱਲ ਰਿਹਾ, ਕੁਛ ਨਹੀਂ ਹੈਗਾ ਜੀ। ਇਹ ਸਿਰਫ ਇੱਕ ਲੋਕਾਂ ਨੂੰ ਬੇਵਕੂਫ ਬਣਾ ਰਹੇ ਨੇ, ਇਹ ਤੋਂ ਵੱਧ ਕੁਛ ਨਹੀਂ। ਤੇ ਲੋਕਾਂ ਨੂੰ ਪਤਾ ਲੱਗ ਗਿਆ ਇਸ ਗੱਲ ਦਾ ਵੀ ਇਹ ਬੇਵਕੂਫ ਬਣਾ ਰਹੇ ਨੇ, ਤਾਂ ਹੀ ਲੋਕ ਇਹਨਾਂ ਤੋਂ ਬਹੁਤ ਛੇਤੀ ਨਿਰਾਸ਼ ਹੋ ਗਏ ਤੇ ਅੱਕ ਚੁੱਕੇ ਨੇ।
ਕਾਂਗਰਸ ਪਾਰਟੀ ਤੋਂ ਉਮੀਦਵਾਰ ਨੇ ਸੁਖਪਾਲ ਸਿੰਘ ਖਹਿਰਾ, ਸੰਗਰੂਰ ਤੋਂ ਚੋਣ ਲੜ ਰਹੇ ਨੇ, ਕਿਵੇਂ ਦੇਖਦੇ ਹੋ ਉਹਨਾਂ ਨੂੰ? ਕਾਂਗਰਸ ਦੀ ਕੀ ਬੇਬਾ ਹੁਣ?
ਦੇਖੋ, ਸੁਖਪਾਲ ਸਿੰਘ ਖਹਿਰਾ ਇੱਕ ਬਹੁਤ ਧੜੱਲੇ ਦਾ ਲੀਡਰ ਨੇ, ਉਹ ਬਹੁਤ ਬੇਬਾਕ ਬੋਲਦੇ ਨੇ। ਪਰ ਸੁਖਪਾਲ ਸਿੰਘ ਖਹਿਰਾ ਆਪਣੇ ਭੁਲੱਥ ਤੋਂ ਛੱਡ ਕੇ ਉਰੇ ਆ ਕੇ ਚੋਣ ਲੜ ਰਹੇ ਨੇ। ਇੱਥੇ ਦੇ ਜਿਹੜੇ ਵਿਜੇਂਦਰ ਸਿੰਗਲਾ ਸੀ, ਉਹ ਬਹੁਤ ਪ੍ਰਚਾਰ ਹੋਇਆ ਉਹਨਾਂ ਦਾ ਵੀ ਉਹਨਾਂ ਨੇ ਜੀ ਬਹੁਤ ਵਿਕਾਸ ਕਰਤਾ, ਬਹੁਤ ਐਂ ਕਰਤਾ। ਜੇ ਉਹਨਾਂ ਨੇ ਵਿਕਾਸ ਕੀਤਾ ਹੁੰਦਾ, ਉਹਨੂੰ ਇੱਥੋਂ ਚੋਣ ਕਿਉਂ ਨਹੀਂ ਲੜਾਈ? ਕਿਉਂਕਿ ਇੱਥੇ ਦੇ ਕਾਂਗਰਸ ਦਾ ਜਿਹੜਾ ਵਰਕਰ ਹੈ ਉਹ ਨਾਰਾਜ਼ ਹੋ ਗਿਆ। ਉਹਨਾਂ ਦੀ ਜਿਹੜੀ ਬੋਲਣ ਦਾ ਸਿੰਗਲਾ ਸਾਹਿਬ ਦਾ ਤੌਰ ਤਰੀਕਾ ਸੀ, ਆਪਦੇ ਵਰਕਰਾਂ ਨਾਲ ਵਿਚਰਨ ਦਾ ਤੌਰ ਤਰੀਕਾ ਸੀ, ਉਹ ਇੰਨਾ ਗੰਦਾ ਸੀ। ਸਿੰਗਲਾ ਸਾਹਿਬ ਨੂੰ ਪਤਾ ਲੱਗ ਗਿਆ ਵੀ ਮੈਨੂੰ ਇੱਥੇ ਦੇ ਵਰਕਰ ਲੋਕ ਪਸੰਦ ਨਹੀਂ ਕਰਦੇ, ਉਹਨਾਂ ਨੂੰ ਇੱਥੋਂ ਅਨੰਦਪੁਰ ਸਾਹਿਬ ਭੇਜਤਾ। ਹੁਣ ਖਹਿਰਾ ਸਾਹਿਬ ਇੱਥੇ ਆਏ ਨੇ, ਨਾ ਤਾਂ ਖਹਿਰਾ ਸਾਹਿਬ ਨੂੰ ਅਸੀਂ ਜਾਣਦੇ ਹਾਂ, ਨਾ ਖਹਿਰਾ ਸਾਹਿਬ ਸਾਨੂੰ ਜਾਣਦੇ ਨੇ। ਮੰਨ ਲਓ ਖਹਿਰਾ ਸਾਹਿਬ ਜਿੱਤ ਜਾਂਦੇ ਨੇ, ਮੰਨ ਲਓ ਖਹਿਰਾ ਸਾਹਿਬ ਜਿੱਤ ਜਾਂਦੇ ਨੇ, ਫਿਰ ਭੁਲੱਥ ਵਾਲੀ ਸੀਟ ਦਾ ਕੀ ਬਣੂਗਾ ਜੀ? ਮੰਨ ਲਓ ਜੇ ਹਾਰ ਜਾਂਦੇ ਨੇ, ਫਿਰ ਇਹਦਾ ਮਤਲਬ ਇਹ ਭੁਲੱਥ ਜਾ ਕੇ ਬਹਿ ਜਾਣਗੇ। ਇੱਥੇ ਦੇ ਜਿਹੜੇ ਵਰਕਰ ਨੇ ਜਾਂ ਇੱਥੇ ਦੇ ਲੋਕ ਨੇ, ਉਹ ਉਹ ਕਿਹਨੂੰ ਡਿਮਾਂਡ ਕਰਨਗੇ?
ਯਾਨੀ ਕਿ ਨੈਗੇਟਿਵਿਟੀ ਜਾਊ, ਤੁਸੀਂ ਇਹ ਕਹਿਣਾ ਚਾਹੁੰਦੇ ਹੋ?
ਕਾਂਗਰਸ ਦੀ ਬਿਲਕੁਲ ਨੈਗੇਟਿਵਿਟੀ ਜਾਊਗੀ। ਦੇਖੋ, ਲੋਕਲ ਬੰਦੇ ਨੂੰ ਜਿਹੜਾ ਉਸ ਹਲਕੇ 'ਚ ਵਿਚਰਿਆ ਹੋਵੇ, ਉਹਨੂੰ ਸਾਡੇ ਦੁੱਖ ਸੁੱਖਾਂ ਦਾ ਪਤਾ, ਉਹਨੂੰ ਸਾਡੀਆਂ ਦਿੱਕਤਾਂ ਦਾ ਪਤਾ, ਉਹਨੂੰ ਚੋਣ ਲੜਾਉਣੀ ਚਾਹੀਦੀ ਹੈ ਕੋਈ ਵੀ ਪਾਰਟੀ ਹੈ। ਹੁਣ ਖਹਿਰਾ ਸਾਹਿਬ ਨੂੰ ਇੱਥੇ ਲਿਆ ਕੇ ਚੋਣ ਲੜਾਤਾ, ਉਹ ਪਿੱਛੇ ਮੈਨੂੰ ਲੱਗਦਾ ਮੀਤ ਯਾਰੇ ਪੰਜ ਪਿੰਡਾਂ ਦਾ ਨਾਂ ਪੁੱਛ ਰਹੇ ਸੀ, ਉਹ ਕਹਿੰਦਾ ਮੇਰੇ ਤੋਂ ਪਿੰਡਾਂ ਤੋਂ ਨਾਂ ਪੁੱਛਣ ਤੋਂ ਕੀ ਲੈਣਾ ਜੀ, ਮੇਰਾ ਕੰਮ ਦੇਖੋ। ਯਾਰ ਤੈਨੂੰ ਪਿੰਡਾਂ ਦੇ ਨਾਮ ਹੀ ਨਹੀਂ ਪਤਾ, ਕੰਮ ਕੀ ਕਰੇਗਾ ਤੂੰ? ਇਸ ਕਰਕੇ ਖਹਿਰਾ ਸਾਹਿਬ ਭੁਲੱਥ ਸੀਗਾ, ਉਧਰ ਵਧੀਆ ਲੀਡਰ ਨੇ ਕਾਂਗਰਸ ਦੇ, ਉਧਰ ਠੀਕ ਸੀ, ਇੱਥੇ ਉਹਨਾਂ ਦਾ ਕੁਝ ਨਹੀਂ ਵੱਟੀ ਦਾ।
ਠੀਕ ਹੈ। ਸਿਮਰਨਜੀਤ ਸਿੰਘ ਮਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਉਮੀਦਵਾਰ ਨੇ, ਕਿਵੇਂ ਦੇਖਦੇ ਹੋ? ਪਹਿਲਾਂ ਜਿਮਨੀ ਚੋਣ ਜਿੱਤੀ ਆ, ਪੂਰੀ ਧੜੱਲੇ ਨਾਲ ਜਿੱਤੀ ਆ ਆਮ ਆਦਮੀ ਪਾਰਟੀ ਦੀ ਸਰਕਾਰ, ਪਰ ਜਿਮਨੀ ਚੋਣ 'ਚ ਸਿਮਰਨਜੀਤ ਸਿੰਘ ਮਾਨ ਜਿੱਤੇ ਆ ਤੇ ਹੁਣ ਵੀ ਕਹਿ ਰਹੇ ਨੇ, ਦਾਅਵਾ ਕਰ ਰਹੇ ਨੇ ਕਿ ਵੱਧ ਤੋਂ ਵੱਧ ਵੋਟਾਂ ਲੈ ਕੇ ਜਿੱਤ ਦੁਬਾਰਾ ਫੇਰ ਪ੍ਰਾਪਤ ਕਰਨੀ ਹੈ।
ਪਹਿਲਾਂ ਉਹ ਜਿੱਤ ਸਿਮਰਨਜੀਤ ਮਾਨ ਦੀ ਜਿੱਤ ਨਹੀਂ ਸੀ, ਠੀਕ ਹੈ, ਇੱਕ ਚਿਹਰਾ ਸੀ ਸਿਮਰਨਜੀਤ ਮਾਨ ਦਾ ਦਿੱਤਾ ਗਿਆ, ਉਹ ਜਿੱਤ ਸੀ ਦੀਪ ਸਿੱਧੂ ਦੀ, ਦੀਪ ਸਿੱਧੂ ਦੇ ਸ਼ਹੀਦੀ ਦੀ ਉਹ ਜਿੱਤ ਸੀ। ਸਿੱਧੂ ਮੂਸੇਵਾਲੇ ਦੇ ਕਤਲ ਹੋਣ ਦੀ ਵਜ੍ਹਾ ਕਰਕੇ ਉਹ ਨੌਜਵਾਨ ਨਾਲ ਜਿਹੜੇ ਲੋਕ ਜਜ਼ਬਾਤੀ ਜੁੜੇ ਹੋਏ ਸੀ, ਉਹਨਾਂ ਦੀ ਜਿੱਤ ਸੀ ਉਹ। ਸਿਮਰਨਜੀਤ ਮਾਨ ਦੀ ਜਿੱਤ, ਸਿਮਰਨਜੀਤ ਮਾਨ ਦੀ ਜਿੱਤ ਹੁੰਦੀ ਨਾ ਤਾਂ ਉਹ ਪਹਿਲਾਂ ਜਿੱਤ ਜਾਂਦਾ, ਸਿਮਰਨਜੀਤ ਮਾਨ ਦੀ ਜਿੱਤ ਹੁੰਦੀ ਤਾਂ ਐਤਕੀ ਜਿੱਤ ਜਾਂਦਾ।
ਨਹੀਂ, ਤੁਸੀਂ ਗੱਲਬਾਤ ਕੀਤੀ ਆ ਕਿ ਕਿ ਸ਼ਹਾਦਤ ਕਿ ਸ਼ਹਾਦਤ ਹੋਈ, ਦੀਪ ਸਿੱਧੂ ਦੀ ਮੌਤ ਹੋਈ, ਸਿੱਧੂ ਮੂਸੇਵਾਲੇ ਦੀ ਮੌਤ ਹੋਈ, ਕਿ ਉਹਦੀ ਜਿੱਤ ਤੀ, ਫਿਰ ਉਹ ਤਾਂ ਹੁਣ ਵੀ ਯਾਦ ਆ, ਹੁਣ ਵੀ ਲੋਕਾਂ ਨੂੰ ਪਤਾ ਕਿ ਦੀਪ ਸਿੱਧੂ ਦੀ ਮੌਤ ਹੋਈ ਸੀ, ਸਿੱਧੂ ਮੂਸੇਵਾਲੇ ਨੂੰ ਮਾਰਿਆ ਗਿਆ, ਉਹ ਤਾਂ ਹੁਣ ਵੀ ਲੋਕਾਂ ਨੂੰ ਪਤਾ, ਫਿਰ ਹੁਣ ਵੀ ਉਹ ਚੱਲ ਨਹੀਂ ਸਕਦਾ?
ਲੱਖ ਤੋਂ
ਜਿਵੇਂ ਤੁਸੀਂ ਕਹਿੰਦੇ ਹੋ ਵੀ ਉਹ ਚੀਜ਼ ਚੱਲੀ, ਚਿਹਰਾ ਸਿਮਰਨਜੀਤ ਮਾਨ ਦਾ ਹੁਣ ਦੁਬਾਰਾ ਨਹੀਂ ਚੱਲ ਸਕਦਾ ਉਹ?
ਪਤਾ ਕੀ ਹੈ, ਲੋਕਾਂ ਨੂੰ ਇਹ ਸੀਗਾ ਵੀ ਸਿਮਰਨਜੀਤ ਮਾਨ ਸ਼ਾਇਦ ਉਹਨਾਂ ਦੇ ਪਰਿਵਾਰ ਨਾਲ ਖੜ ਜੇ। ਦੀਪ ਸਿੱਧੂ ਦੇ ਪਰਿਵਾਰ ਨੇ ਆਪ ਮੀਡੀਆ ਤੇ ਆ ਕੇ ਕਿਹਾ ਸੀ ਵੀ ਮਾਨ ਸਾਹਿਬ ਮੈਨੂੰ ਇੱਕ ਵਾਰੀ ਮਿਲੇ, ਮੈਨੂੰ ਕਿਹਾ ਮੈਂ ਘਰੇ ਆਉਂਗਾ, ਬੈਠਣ ਆਉਂਗਾ, ਉਹ ਸੀਬੀਆਈ ਤੋਂ ਇਨਕੁਆਇਰੀ ਕਰਾਵਾਂਗੇ ਵੀ ਆਹ ਮਾਨ ਸਾਹਿਬ ਬੈਠੇ ਨੇ ਇੱਕ ਵਾਰੀ, ਉਹ ਤੋਂ ਬਾਅਦ ਮੈਨੂੰ ਸ਼ਕਲ ਵੀ ਨਹੀਂ ਦਿਖਾਈ, ਅੱਜ ਮਿਲ ਰਹੇ ਹਾਂ। ਇਹ ਦੀਪ ਸਿੱਧੂ ਦੇ ਭਾਈ ਦੇ ਬਿਆਨ ਨੇ। ਰਹੀ ਮੂਸੇ ਵਾਲੇ ਦੀ ਗੱਲ, ਮੂਸੇ ਵਾਲੇ ਬਾਰੇ ਇੱਕ ਵੀ ਜਗ੍ਹਾ ਇਹਨਾਂ ਨੇ ਕੋਈ ਲੈਟਰ ਨਹੀਂ ਦਿੱਤਾ, ਕੋਈ ਮੰਗ ਨਹੀਂ ਉਠਾਈ, ਕੋਈ ਧਰਨਾ ਨਹੀਂ ਲਾਇਆ। ਉਹ ਪਰਿਵਾਰ ਇਹਨਾਂ ਤੱਕ ਅਪਰੋਚ ਕਰੀ ਗਿਆ, ਮੈਨੂੰ ਨਹੀਂ ਪਤਾ ਵੀ ਉਹ ਮਿਲੇ ਨੇ ਜਾਂ ਨਹੀਂ ਮਿਲੇ। ਜਿਹੜੇ ਬੰਦੇ ਮਾਨ ਸਾਹਿਬ ਕੰਨੀਓ ਇਹਨਾਂ ਨੂੰ ਮਿਲੇ ਸੀ, ਉਹ ਮਾਨ ਸਾਹਿਬ ਨੇ ਪਾਰਟੀ ਚੋਂ ਕੱਢਤੇ। ਯਾਨੀ ਕਿ ਲੋਕਾਂ ਨੂੰ ਪਤਾ ਲੱਗ ਗਿਆ ਵੀ ਸਿਰਫ ਉਹਨਾਂ ਦੀ ਮੌਤ ਤੇ ਸ਼ਹਾਦਤ ਤੇ ਰਾਜਨੀਤੀ ਕਰਨ ਵਾਲੇ ਨੂੰ ਲੋਕ ਹੁਣ ਪਸੰਦ ਨਹੀਂ ਕਰਨਗੇ, ਲੱਖ ਤੋਂ ਵੱਧ ਵੋਟ ਨਹੀਂ ਪੈਂਦੀ।
ਅੱਛਾ, ਤੇ ਬੀਜੇਪੀ ਨੂੰ ਕਿਵੇਂ ਦੇਖਦੇ ਹੋ? ਬੀਜੇਪੀ ਉਮੀਦਵਾਰ ਨੇ ਅਰਵਿੰਦ ਖੰਨਾ, ਅਰਵਿੰਦ ਖੰਨਾ ਵੀ ਧੜੱਲੇਦਾਰ ਲੀਡਰ ਨੇ, ਐਮਐਲਏ ਜਿੱਤੇ ਸੰਗਰੂਰ ਤੋਂ, ਐਮਐਲਏ ਬਣੇ ਧੂਰੀ ਤੋਂ, ਬਹੁਤ ਮਤਲਬ ਸੰਗਰੂਰ 'ਚ ਉਹਨਾਂ ਦਾ ਜੇ ਕੇਡਰ ਵੀ ਕਹੀਏ ਬਹੁਤ ਤਕੜਾ ਮਜ਼ਬੂਤ ਲੱਗਦਾ, ਕਿਵੇਂ ਲੱਗਦਾ ਤੁਹਾਨੂੰ?
ਬਈ ਮੈਨੂੰ ਐਂ ਵੀ ਅਰਵਿੰਦ ਖੰਨਾ ਬਹੁਤ ਵਧੀਆ ਲੀਡਰ ਨੇ, ਪਰ ਜਿਹੜੀ ਪਾਰਟੀ 'ਚ ਗਏ ਨੇ ਨਾ ਉਹ ਉਹ ਪਾਰਟੀ ਦਾ ਇਹ ਹਾਲਾਤ ਹੈ, ਚੋਣਾਂ ਜਿੱਤਣਾ ਤਾਂ ਬਹੁਤ ਦੂਰ ਦੀ ਗੱਲ ਹੈ, ਜੋ ਸਾਰੇ ਪਿੰਡਾਂ ਚੋਣ ਕੰਪੇਨ ਵੀ ਕਰ ਜਾਣ ਨਾ, ਇਹ ਵੀ ਬਹੁਤ ਵੱਡੀ ਗੱਲ ਹੈ। ਜਿਹੜੇ ਜਿੰਨੇ ਪਿੰਡ ਨੇ ਐਮਪੀ ਉਹ 'ਚ ਆਉਂਦੇ, ਓਨੇ ਪਿੰਡਾਂ 'ਚ ਚੋਣ ਕੰਪੇਨ ਹੀ ਕਰ ਜਾਣ, ਬਹੁਤ ਵੱਡੀ ਪ੍ਰਾਪਤੀ ਹੋਊ ਇਹਨਾਂ ਦੀ। ਇਹਨਾਂ ਚੋਣ ਕੰਪੇਨ ਹੀ ਨਹੀਂ ਕਿਸਾਨ ਕਰਨ ਦੇ ਰਹੇ। ਕਿਸਾਨ ਇਹਨਾਂ ਨੇ ਕੁੱਟ-ਕੁੱਟ ਮਾਰੇ ਨੇ, ਬੋਰੀਆਂ 'ਚ ਪਾ ਪਾ ਕੁੱਟੇ ਨੇ। ਇਹ ਕਿਹੜੇ ਮੂੰਹ ਨਾਲ ਆਉਂਦੇ ਨੇ? ਜਾਂ ਤਾਂ ਇਹ ਆਉਂਦੇ ਖੜਦੇ ਕਿਸਾਨਾਂ ਨਾਲ, ਦਿੰਦੇ ਅਸਤੀਫੇ, ਫੇਰ ਤਾਂ ਸੀ, ਪਰ ਹੁਣ ਕਿਹੜੇ ਮੂੰਹਾਂ ਨਾਲ ਆਉਣਗੇ ਬੀਜੇਪੀ ਵਾਲੇ? ਇਹ ਸਿਰਫ ਕੁਛ ਨਹੀਂ, ਇਹਨਾਂ ਦੀ ਮਜਬੂਰੀ ਆ ਚੋਣ ਲੜਨਾ। ਮੋਦੀ ਨੇ ਉੱਤੋਂ ਡੰਡਾ ਚੱਕਿਆ ਹੋਇਆ ਵੀ ਚੋਣ ਲੜਨੀ ਪੈਣੀ ਹੈ। ਇੰਨੀ ਲੇਟ ਕੈਂਡੀਡੇਟ ਦੇਣ ਦਾ ਕਾਰਨ ਕੀ ਸੀ? ਸਾਰੇ ਡਰ ਰਹੇ ਸੀਗੇ, ਇਕੱਲਾ ਸੰਗਰੂਰ ਤੋਂ ਨਹੀਂ। ਠੀਕ ਹੈ, ਸਾਨੂੰ ਕਿਹਾ ਜਾਂਦਾ ਹੈ ਵੀ ਇਹ ਹਰ ਮੂਵਮੈਂਟ ਉਠਾਉਣ 'ਚ ਅੱਗੇ ਹੁੰਦੇ ਨੇ। ਸਾਰੀਆਂ ਸੀਟਾਂ ਤੇ ਕੈਂਡੀਡੇਟ ਬਹੁਤ ਡਰ ਡਰ ਕੇ ਆਏ ਨੇ ਇਹਨਾਂ ਦੇ। ਇਸ ਕਰਕੇ ਸਾਡਾ ਉਰੇ ਕੈਂਡੀਡੇਟ ਇਹਨਾਂ ਦਾ ਤਾਂ ਮੈਂ ਵੈਸੇ ਰੇਸ 'ਚ ਹੀ ਨਹੀਂ ਗਿਣਦਾ। ਇਹ ਜੇ ਇਹ ਆਪਣੇ ਪੂਰੀ ਕੌਂਸਟੀਚੁਐਂਸੀ 'ਚ ਸਾਰੇ ਪਿੰਡਾਂ 'ਚ ਚੋਣ ਦਾ ਪ੍ਰਚਾਰ ਕਰਨ ਚਲੇ ਗਏ ਤਾਂ ਇਹਨਾਂ ਦੀ ਵੱਡੀ ਜਿੱਤ ਹੋਊਗੀ, ਲੋਕਾਂ ਨੇ ਇਹੀ ਨਹੀਂ ਕਰਨ ਦੇਣਾ ਇਹਨਾਂ ਨੂੰ।
ਠੀਕ ਹੈ, ਹੁਣ ਤੁਹਾਨੂੰ ਲੱਗਦਾ ਕੀ ਆ, ਨਤੀਜੇ ਕਿਵੇਂ ਦੇ ਰਹਿਣਗੇ, ਕਿਹੜੀ ਪਾਰਟੀ ਨਾਲ ਕਿਹੜੀ ਪਾਰਟੀ ਦਾ ਮੁਕਾਬਲਾ, ਕੀ ਲੱਗਦਾ, ਤੁਹਾਡੀ ਜੱਜਮੈਂਟ ਕੀ ਆ?
ਦੇਖੋ, ਮੁਕਾਬਲਾ ਲੋਕ ਸ਼੍ਰੋਮਣੀ ਅਕਾਲੀ ਦਲ ਨੂੰ ਯਾਦ ਕਰ ਰਹੇ ਨੇ। ਲੋਕਾਂ ਨੂੰ ਕੰਮਾਂ ਦੇ ਆਧਾਰ ਤੇ ਉਹ ਲੋਕਾਂ ਨੂੰ ਵੋ ਵੋਟ ਕਿਹਨੂੰ ਕਹਿ ਕਰਨੀ ਚਾਹੀਦੀ ਹੈ। ਮੈਂ ਕਹਿਣਾ ਵੀ ਬਿਲਕੁਲ ਤੁਹਾਡੀ ਮਰਜ਼ੀ ਹੈ, ਤੁਸੀਂ ਜਿਹਨੂੰ ਮਰਜ਼ੀ ਵੋਟ ਕਰ ਸਕਦੇ ਹੋ। ਤੁਸੀਂ ਸਿਰਫ ਇਹ ਦੇਖੋ ਵੀ ਕੰਮ ਕਿਹਨੇ ਕੀਤੇ ਨੇ, ਤੁਹਾਡਾ ਆਪਦਾ ਪੜ੍ਹਿਆ ਲਿਖਿਆ ਸਮਝਦਾਰ ਤੇ ਛੇਤੀ ਅਪਰੋਚੇਬਲ ਕਿਹੜਾ ਕੈਂਡੀਡੇਟ ਹੈ। ਜਦ ਆਪਾਂ ਉਹਨਾਂ ਦਾ ਕ੍ਰਾਈਟੀਰੀਆ ਚੈੱਕ ਕਰਦੇ ਹਾਂ ਨਾ, ਤਾਂ ਉਹ 'ਚ ਦੇਖਾਂਗੇ ਸਰਦਾਰ ਇਕਬਾਲ ਸਿੰਘ ਝੁੰਦਾ ਦਾ ਨਾਮ ਸਭ ਤੋਂ ਉੱਪਰ ਆਊਗਾ।
ਠੀਕ ਹੈ।
ਕਾਰਨ ਸ਼੍ਰੋਮਣੀ ਅਕਾਲੀ ਦਲ ਦੇ ਇੰਨੇ ਕੰਮ ਕੀਤੇ ਨੇ, ਕਿਸੇ ਪਿੰਡ ਦੀ ਡਿਸਪੈਂਸਰੀ ਵਗ ਜਾਓ, ਸਕੂਲ ਵਗ ਜਾਓ, ਪਾਣੀ ਵਾਲੀ ਟੈਂਕੀ ਵਗ ਜਾਓ, ਪਾਰਕ ਵਗ ਜਾਓ, ਸਾਰੇ ਸ਼੍ਰੋਮਣੀ ਅਕਾਲੀ ਦਲ ਦੇ ਕੀਤੇ ਹੋਏ ਨੇ। ਜਾ ਕੇ ਦੇਖ ਲਓ, ਮੈਂ ਨਹੀਂ ਕਹਿ ਰਿਹਾ, ਜਾ ਕੇ ਤੁਸੀਂ ਆਪਦੇ ਪਿੰਡ 'ਚ ਜਾ ਕੇ ਦੇਖ ਲਓ ਵੀ ਉਹ ਜਿਹੜੀਆਂ ਵੱਡੀਆਂ ਬਿਲਡਿੰਗਾਂ ਨੇ ਉਹ ਕਿਹਨੇ ਬਣਾਈਆਂ ਨੇ। ਤੇ ਸਾਡੇ ਆਪ ਦੇ ਦੇਖੋ, ਇਕਬਾਲ ਸਿੰਘ ਝੁੰਦਾ ਬਹੁਤ ਸ਼ਰੀਫ ਬੰਦੇ ਨੇ। ਜਦੋਂ ਅਸੀਂ ਸਾਰੇ ਕੈਂਡੀਡੇਟਾਂ ਦਾ ਉਹ ਕਰਦੇ ਹਾਂ ਨਾ, ਤਾਂ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਇਕਬਾਲ ਸਿੰਘ ਝੁੰਦਾ ਦਾ ਜਿਹੜਾ ਕੱਦ ਹੈ ਉਹ ਇਹਨਾਂ ਤੋਂ ਬਹੁਤ ਉੱਚਾ ਹੈ।
ਠੀਕ ਹੈ।
ਯਕੀਨ ਕਰਿਓ, ਲੱਖ ਦੇ ਨੇੜੇ ਤੇੜ ਲੀਡ ਤੇ ਸ਼੍ਰੋਮਣੀ ਅਕਾਲੀ ਦਲ ਦਾ ਉਮੀਦਵਾਰ ਇਕਬਾਲ ਸਿੰਘ ਝੁੰਦਾ ਚੋਣ ਜਿੱਤਾ ਰਹੇ ਨੇ।
ਠੀਕ ਹੈ, ਮੁਕਾਬਲਾ ਕਿਸ ਨਾਲ ਮੰਨਦੇ ਹੋ, ਦੂਜੇ ਨੰਬਰ ਤੇ ਕੌਣ ਰਹਿਣ ਵਾਲਾ, ਕਿ ਮੁਕਾਬਲਾ ਸ਼੍ਰੋਮਣੀ ਅਕਾਲੀ ਦਲ ਦਾ ਕਿਸ ਪਾਰਟੀ ਨਾਲ ਹੋਵੇ?
ਪਤਾ ਕੀ ਹੈ, ਜਿਹੜੇ ਦੂਸਰੇ ਨੰਬਰ ਵਾਲੀ ਲੜਾਈ ਹੈ ਇਹ ਆਮ ਤੇ ਕਾਂਗਰਸ ਦੀ ਹੈ, ਇਹਨਾਂ 'ਚ ਭਿੜ ਰਹੇ ਨੇ ਵੀ ਦੂਜੇ ਤੇ ਕਿਹਨੇ ਆਉਣਾ ਤੇ ਤੀਜੇ ਤੇ ਕਿਹਨੇ ਆਉਣਾ।
ਮੀਤ ਹੇਰ ਨੇ ਤਾਂ ਇਹ ਕਹਿਤਾ ਕਿ ਪਹਿਲੇ ਨੰਬਰ ਤੇ ਅਸੀਂ ਆਉਣਾ, ਦੂਜੇ ਨੰਬਰ ਤੇ ਸਾਰੀਆਂ ਪਾਰਟੀਆਂ ਲੜ ਰਹੀਆਂ ਨੇ ਦੂਜੇ ਨੰਬਰ ਤੇ ਆਉਣ ਵਾਸਤੇ।
ਬਾਈ ਜੀ, ਮੀਤ ਹੇਰ ਤਾਂ ਨਾ ਜਦੋਂ ਪਹਿਲਾਂ ਕਹਿੰਦੇ ਸੀ ਉਦੋਂ ਕਹਿੰਦੇ ਸੀ ਸੌ ਸੀਟਾਂ ਵੀ ਲੈ ਕੇ ਜਾਵਾਂਗੇ। ਆ ਪਿਛਲੀ ਵਾਰ ਉਹ ਕਹਿੰਦੇ ਸੀਗੇ ਜਦੋਂ ਮਾਨ ਖੜਾ ਹੋਇਆ ਵੀ ਅਸੀਂ ਬਹੁਤ ਵੱਡੀ ਲੀਡ ਤੇ ਜਿੱਤ ਰਹੇ ਹਾਂ। ਮੀ ਮੀਤ ਹੇਰ ਸਾਹਿਬ ਨੂੰ ਬਹੁਤ ਵੱਡਾ ਭੁਲੇਖਾ ਹੈ। ਮੀਤ ਹੇਰ ਨੂੰ ਮੈਂ ਇੱਕ ਗੱਲ ਕਹਿਣਾ ਵੀ ਮੀਤ ਹੇਰ ਸਾਹਿਬ, ਤੁਸੀਂ ਆ ਕੇ ਸਾਡਾ ਹਾਲ ਤਾਂ ਦੇਖ ਲੈ ਯਾਰ, ਤੂੰ ਇਕੱਲਾ ਉੱਥੋਂ ਬਰਨਾਲੇ ਤੋਂ ਚੋਣ ਜਿੱਤ ਕੇ ਤੂੰ ਗੱਲਾਂ ਕਰਦਾ, ਤੂੰ ਆ ਕੇ ਭਵਾਨੀਗੜ੍ਹ ਤੇਰੀ ਐਮ ਐਲ ਏ ਤਾਂ ਸਾਡੇ ਵਾਰਡਾਂ 'ਚ, ਸਾਡੇ ਘਰਾਂ 'ਚ ਆ ਕੇ ਉਹਨਾਂ ਨੇ ਪੁੱਛਿਆ ਤੱਕ ਨਹੀਂ ਕਦੇ ਸਾਡੇ ਮਹੱਲਿਆਂ 'ਚ। ਹੁਣ ਉਹ ਡਰਦੀ ਮਾਰੀ ਦੋ ਦੋ ਤਿੰਨ ਤਿੰਨ ਸੌ ਪੁਲਿਸ ਦੇ ਨਾਲ ਲੈ ਕੇ ਉਹ ਚੋਣ ਕੰਪੇਨ ਕਰ ਰਹੇ ਨੇ। ਤੈਨੂੰ ਉਹ ਤੋਂ ਨਹੀਂ ਪਤਾ ਲੱਗ ਰਿਹਾ ਸਾਡਾ ਕੈਂਡੀਡੇਟ ਆਉਂਦਾ ਇਕੱਲਾ ਹੁੰਦਾ। ਜਿੱਥੇ ਮੀਤ ਹੇਰ ਆਉਂਦੇ ਨੇ ਨਾ, ਮੈਂ ਦੋ ਦੇਖੇ ਨੇ, ਜ਼ਿਆਦਾ ਪਤਾ ਲੱਗ ਜਾਂਦਾ, ਪੋਸਟਰ ਜਾਂ ਦੱਸਣ ਦੀ ਲੋੜ ਨਹੀਂ ਕੌਣ ਆ ਰਿਹਾ, ਪੁਲਿਸ ਦੇਖ ਕੇ ਪਤਾ ਲੱਗ ਜਾਂਦਾ ਜ਼ਿਆਦਾ ਬੀਜੇਪੀ ਵਾਲੇ ਨੇ, ਉਹਨਾਂ ਨਾਲ ਤਿੰਨ ਚਾਰ ਸੌ ਬੰਦਾ ਹੁੰਦਾ, ਆਪ ਵਾਲੇ ਨੇ ਇਹਨਾਂ ਨਾਲ ਡੇਢ ਦੋ ਸੌ ਬੰਦਾ ਹੁੰਦਾ। ਪੁਲਿਸ ਵਾਲਾ ਪਹਿਲਾਂ ਹੁੰਦਾ, ਪੁਲਿਸ ਵਾਲੇ ਨੂੰ ਭਾਸ਼ਣ ਦੇ ਕੇ ਚਲੇ ਜਾਂਦੇ ਨੇ, ਕਿਉਂਕਿ ਪਿੰਡਾਂ ਵਾਲਾ ਤਾਂ ਕੋਈ ਸੁਣਨ ਆਉਂਦਾ ਨਹੀਂ। ਮੀਤ ਹੇਰ ਜੀ ਨੂੰ ਬਹੁਤ ਵੱਡਾ ਭੁਲੇਖਾ ਹੈ, ਬਹੁਤ ਵੱਡੀ ਲੀਡ ਤੇ ਸਰਦਾਰ ਇਕਬਾਲ ਸਿੰਘ ਝੁੰਦਾ ਇਹ ਸੀਟ ਤੋਂ ਜਿੱਤ ਰਹੇ ਨੇ। ਇਹ ਤੁਹਾਡੇ ਮੈਂ ਔਨ ਟੀਵੀ ਤੇ ਅੱਜ ਚੈਲੰਜ ਕਰਦਾ।
ਬਿਲਕੁਲ ਜੀ। ਹਾਂਜੀ ਵੀਰ ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਗੁਰਮੀਤ ਸਿੰਘ ਜੈਲ।
ਗੁਰਮੀਤ ਸਿੰਘ ਜੀ, ਕਿਵੇਂ ਦੇਖਦੇ ਹੋ ਸੰਗਰੂਰ ਸੀਟ ਦੀ ਚਰਚਾਵਾਂ ਹੋਈਆਂ ਨੇ, ਗੱਲਬਾਤ ਹੋਈ ਆ, ਕਿਵੇਂ ਦੇਖਦੇ ਹੋ ਤੁਸੀਂ, ਕਿਹੜਾ ਕੈਂਡੀਡੇਟ ਮੁਕਾਬਲੇ 'ਚ?
ਅਕਾਲੀ ਦਲ ਆ ਜੀ, ਇਕਬਾਲ ਜੀ ਸਿੰਘ ਝੁੰਦਾ ਜੀ।
ਠੀਕ ਹੈ। ਅੱਛਾ, ਅਕਾਲੀ ਦਲ ਕਿਉਂ, ਕੀ ਕਾਰਨ ਲੱਗਦੇ ਨੇ ਹੁਣ ਤੁਹਾਨੂੰ?
ਅਕਾਲੀ ਦਲ ਨੇ ਕੰਮ ਬਹੁਤ ਕਰੇ ਨੇ ਜੀ, ਲੋਕ ਯਾਦ ਕਰ ਰਹੇ ਨੇ, ਜ਼ਿਮੀਂਦਾਰ, ਗਰੀਬ ਜਨਤਾ ਸਭ ਨੂੰ ਇਹ ਵਧੀਆ ਉਹ ਕਰਦੇ ਤੇ ਜੀ।
ਠੀਕ ਹੈ, ਠੀਕ ਹੈ। ਅੱਛਾ, ਨਹੀਂ ਕਿ ਪਹਿਲਾਂ ਜੇ ਲਾਈਏ ਬਹੁਤ ਲੋ ਲੈਵਲ ਹੋਇਆ ਸ਼੍ਰੋਮਣੀ ਅਕਾਲੀ ਦਲ ਦਾ, ਕਿਉਂ ਹੋ ਗਿਆ ਸੀ, ਕੀ ਕਾਰਨ ਰਹਿ ਗਏ ਸੀ ਉਹ?
ਉਹ ਲੋਕਾਂ 'ਚ ਥੋੜ੍ਹਾ ਜਿਹਾ ਗਲਤ ਉਹ ਪ੍ਰਚਾਰ ਹੋ ਗਿਆ ਜੀ, ਵੀ ਬੇਅਦਬੀ ਇਹਨਾਂ ਨੇ ਕਰੀ ਆ ਜਾਂ ਹੋਰ, ਉਹਦੇ ਕਰਕੇ।
ਠੀਕ ਹੈ, ਠੀਕ ਹੈ। ਹੁਣ ਤੁਹਾਨੂੰ ਕੀ ਲੱਗਦਾ ਮੁਕਾਬਲਾ ਫਿਰ ਕਿਸ ਪਾਰਟੀ ਨਾਲ ਆ? ਜੇ ਤੁਸੀਂ ਕਹਿੰਦੇ ਹੋ ਸ਼੍ਰੋਮਣੀ ਅਕਾਲੀ ਦਲ ਇੱਕ ਨੰਬਰ ਤੇ ਰਹਿਣਾ, ਤਾਂ ਮੁਕਾਬਲੇ 'ਚ ਕਿਹੜੀਆਂ ਕਿਹੜੀਆਂ ਪਾਰਟੀਆਂ ਨੇ?
ਮੁਕਾਬਲੇ ਤਾਂ ਕਾਂਗਰਸ ਹੈ ਜੀ ਜਾਂ ਇਹ ਮੀਤ ਹੇਰ ਹੋਰੀ ਨੇ।
ਠੀਕ ਹੈ, ਓਕੇ।
ਹਾਂਜੀ।
ਬਾਕੀ ਪਾਰਟੀਆਂ ਬੀਜੇਪੀ ਨੂੰ ਬਾਹਰ ਮੰਨਦੇ ਹੋ?
ਹਾਂਜੀ ਹਾਂ, ਤਾਂ ਜ਼ਮਾਨਤ ਜ਼ਬਤ ਹੋ ਗਈ ਇਹਨਾਂ ਦੀ, ਪਿੰਡਾਂ 'ਚ ਵੜਨ ਨਹੀਂ ਦਿੰਦੇ ਜੀ ਉਹਨਾਂ ਨੂੰ ਤਾਂ ਲੋਕ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਹਾਂਜੀ ਬਾਈ ਜੀ, ਕੀ ਨਾਮ ਆਪਣਾ?
ਬਾਈ ਜੀ ਬਲਵਿੰਦਰ ਸਿੰਘ।
ਅੱਛਾ ਬਲਵਿੰਦਰ ਸਿੰਘ ਜੀ, ਕਿਵੇਂ ਦੇਖਦੇ ਹੋ ਤੁਸੀਂ ਸੰਗਰੂਰ ਸੀਟ ਤੇ ਨਿਗਾਹ ਮਾਰਾਂਗੇ, ਕੀ ਲੱਗਦਾ ਤੁਹਾਨੂੰ, ਤੁਹਾਡਾ ਜੱਜਮੈਂਟ ਕੀ ਆ?
ਬਾਈ ਜੀ, ਸ਼੍ਰੋਮਣੀ ਅਕਾਲੀ ਦਲ ਸਰਦਾਰ ਇਕਬਾਲ ਸਿੰਘ ਝੁੰਦਾ ਬੇਹੱਦ ਇ- ਇਨਸਾਫ ਪਸੰਦ, ਪੜ੍ਹੇ ਲਿਖੇ ਔਰ ਬਹੁਤ ਹੀ ਸਿਆਣੇ ਸੂਝਵਾਨ ਲੀਡਰ ਨੇ। ਜਿਹੜੇ ਹਿਸਾਬ ਨਾਲ ਉਹ ਚੱਲ ਰਹੇ ਨੇ, ਜਿਹੜੇ ਹਿਸਾਬ ਨਾਲ ਉਹਨਾਂ ਦਾ ਸਲੀਕਾ ਲੋਕਾਂ 'ਚ, ਆਪਾਂ ਨਾਲ ਨਾਲ ਜਾਂਦੇ ਹਾਂ ਅਸੀਂ ਹਰ ਰੋਜ਼ ਹਰ ਸਾਰੇ ਪਿੰਡਾਂ 'ਚ, ਕਿਤੇ ਵੀ ਅੱਜ ਤੱਕ ਉਹਨੂੰ ਸਵਾਲ ਨਹੀਂ ਪੁੱਛਿਆ ਕਿਸੇ ਨੇ ਔਰ ਕਿਤੇ ਵੀ ਉਹਦਾ ਵਿਰੋਧ ਨਹੀਂ ਹੋਇਆ।
ਜੀ, ਠੀਕ ਹੈ।
ਆਪਾਂ ਦੂਜੀਆਂ ਪਾਰਟੀਆਂ ਬਾਰੇ ਸੁਣ ਰਹੇ ਹਾਂ ਆਪਣੇ ਜਿੰਨ ਚਾਹੇ ਆਮ ਆਦਮੀ ਪਾਰਟੀ ਹੈ, ਚਾਹੇ ਬੀਜੇਪੀ ਹੈ, ਚਲੋ ਕਾਂਗਰਸ ਦਾ ਤਾਂ ਕੈਂਡੀਡੇਟ ਹੈ ਬਾਹਰ ਦਾ, ਉਹਦੇ ਬ- ਵੱਸ ਨਹੀਂ ਹੈਗੀ ਗੱਲ, ਉਹਦੀ ਜਾਣ ਪਛਾਣ ਨਹੀਂ ਹੈਗੀ। ਅੱਜ ਜਿਹੜਾ ਸਭ ਤੋਂ ਵੱਡਾ ਮੁੱਦਾ ਹੈਗਾ ਉਹ ਇਹੀ ਸੀਗਾ ਵੀ ਬਦਲਾਅ ਹੋਣ ਦੇ ਕਾਰਨ ਸ਼ਾਇਦ ਸਾਡੇ ਪਿੰਡਾਂ ਦਾ, ਸਾਡੇ ਸ਼ਹਿਰਾਂ ਦਾ ਵਿਕਾਸ ਹੋਊਗਾ। ਉਹ ਗੱਲ ਹੈ ਜਿਹੜੀ ਉਹ ਠੱਪ ਹੋ ਕੇ ਰਹਿ ਗਈ। ਲੋਕ ਇਸ ਗੱਲ ਦੇ ਖਿਲਾਫ ਨੇ ਕਿ ਆਪਾਂ ਦੁਬਾਰੋਂ ਸ਼੍ਰੋਮਣੀ ਅਕਾਲੀ ਦਲ ਨੂੰ ਲਿਆਈਏ। ਸ਼੍ਰੋਮਣੀ ਅਕਾਲੀ ਦਲ ਨੂੰ ਲਿਆਉਣ ਦਾ ਕਾਰਨ ਕੀ ਹੈ? ਕਾਰਨ ਇਹ ਹੈ ਕਿ ਵੀ ਜਿੰਨੀਆਂ ਵੀ ਲੋਕ ਵਿਕਾਸ ਨੀਤੀਆਂ ਸੀ, ਜਿੰਨੀਆਂ ਵੀ ਲੋਕ ਭਲਾਈ ਪਾਲਿਸੀਆਂ ਸੀ, ਉਹ ਸਾਰੀਆਂ ਬੰਦ ਕਰਤੀਆਂ। ਬੰਦ ਹੋਣ ਦੇ ਨਾਲ ਜਿਵੇਂ ਗਰੀਬ ਲੋਕਾਂ ਦੀ ਦੋ ਸਾਲ ਦੀ ਕਣਕ ਨਹੀਂ ਆਈ, ਬੱਚਿਆਂ ਨੂੰ ਵਰਦੀਆਂ ਨਹੀਂ ਮਿਲਦੀਆਂ, ਬੱਚਿਆਂ ਨੂੰ ਕਿਤਾਬਾਂ ਨਹੀਂ ਮਿਲਦੀਆਂ, ਬੱਚਿਆਂ ਨੂੰ ਸਾਈਕਲ ਨਹੀਂ ਮਿਲ ਰਹੇ ਔਰ ਜਿਹੜੇ ਵਿਚਾਰੀਆਂ ਗਰੀਬ ਕੁੜੀਆਂ ਵਿਆਹੀਆਂ ਗਈਆਂ, ਉਹਨਾਂ ਨੂੰ ਸ਼ਗਨ ਸਕੀਮਾਂ ਨਹੀਂ ਮਿਲ ਰਹੀਆਂ। ਇਹ ਬਹੁਤ ਸਾਰੇ ਕਾਰਨ ਨੇ ਜੇ ਜਿਹੜੇ ਇਹ ਇੱਕ ਮਤਲਬ ਆਪਾਂ ਜਿਵੇਂ ਕਹਿੰਦੇ ਨਾ ਵੀ ਪਰਜਾ ਰਾਜੇ ਦਾ ਫਰਜ਼ ਬਣਦਾ ਪਰਜਾ ਨੂੰ ਸੁਖੀ ਰੱਖਣਾ, ਇਹੀ ਗੱਲ ਮੁੱਖ ਮੰਤਰੀ ਦੀ ਹੁੰਦੀ ਆ। ਮੁੱਖ ਮੰਤਰੀ ਉਹ ਉਸੇ ਨੂੰ ਚੰਗਾ ਸਮਝਿਆ ਜਾਂਦਾ ਜਿਹੜਾ ਪਰਜਾ ਦਾ ਖਿਆਲ ਰੱਖਦਾ। ਔਰ ਸਾਰੀਆਂ ਸਿਹਤ ਸਹੂਲਤਾਂ ਔਰ ਸਾਰੀ ਬੱਚਿਆਂ ਦੀ ਜਿਹੜੀ ਗਰੀਬ ਲੋਕਾਂ ਦੀ ਪੜ੍ਹਾਈ ਆ, ਉਹ ਬੰਦ ਹੁੰਦੀ ਜਾ ਰਹੀ ਹੈ। ਉਹਦਾ ਕਾਰਨ ਹੈ ਕਿ ਇਕੱਲਾ ਸਕੂਲਾਂ ਤੇ ਰੰਗ ਕਰਕੇ ਇਹਨਾਂ ਨੂੰ ਮਤਲਬ ਦਿੱਲੀ ਉਹ ਨਹੀਂ ਬਣਾਇਆ ਜਾ ਸਕਦਾ ਮਾਡਲ। ਜੇ ਆਪਾਂ ਇਹਨਾਂ ਨੂੰ ਸਹੂਲਤਾਂ ਦੇਵਾਂਗੇ ਤਾਂ ਇਹ ਮਤਲਬ ਕਾਮਯਾਬੀ ਦਾ ਹੱਲ ਹੈ।
ਬਿਲਕੁਲ, ਤੁਸੀਂ ਸੰਗਰੂਰ ਸੀਟ ਤੇ ਦਾਅਵਾ ਕਰ ਰਹੇ ਹੋ ਕਿ ਸ਼੍ਰੋਮਣੀ ਅਕਾਲੀ ਦਲ ਲੱਗਿਆ, ਪਰ ਦੂਜੀਆਂ ਪਾਰਟੀਆਂ ਕਹਿ ਰਹੀਆਂ ਨੇ ਕਿ ਸ਼੍ਰੋਮਣੀ ਅਕਾਲੀ ਦਲ ਤਾਂ ਲਾਈਨ 'ਚ ਹੀ ਨਹੀਂ, ਸਾਡਾ ਤਾਂ ਮੁਕਾਬਲਾ ਵੀ ਸ਼੍ਰੋਮਣੀ ਅਕਾਲੀ ਦਲ ਨੇ, ਇੱਥੋਂ ਤੱਕ ਕਹਿ ਰਹੇ ਨੇ।
ਦੂਜੀਆਂ ਪਾਰਟੀਆਂ ਨੂੰ ਇਹ ਭੁਲੇਖਾ ਹੈ ਜੀ। ਤੁਸੀਂ ਆਮ ਆਦਮੀ ਪਾਰਟੀ ਦੀ ਅੱਜ ਸਰਕਾਰ ਹੈ, ਉਹਨਾਂ ਦਾ ਕੋਈ ਵੀ ਸਪੋਰਟਰ ਜਾਂ ਉਹਨਾਂ ਦਾ ਕੈਂਡੀਡੇਟ ਕਿਸੇ ਵੀ ਪਿੰਡ ਦੀ ਸੱਥ 'ਚ ਜਾਂ ਕਿਸੇ ਵੀ ਪਿੰਡ ਦੇ ਚੌਂਕ 'ਚ ਖੜ੍ਹ ਕੇ ਪੰਜ ਮਿੰਟ ਲੈਕਚਰ ਕਰਕੇ ਦਿਖਾ ਦੇ ਵੀ ਅਸੀਂ ਨੇ ਆਹ ਕੀਤਾ।
ਠੀਕ ਹੈ।
ਐਵੇਂ ਅਖਬਾਰਾਂ 'ਚ ਜਾਂ ਚੈਨਲਾਂ ਤੇ ਜਾਂ ਆਪਦੇ
ਲੈਕਚਰ ਤਾਂ ਕਰ ਰਹੇ ਨੇ, ਅੱਧਾ ਅੱਧਾ ਘੰਟਾ, ਪੌਣਾ ਪੌਣਾ ਘੰਟਾ ਪਿੰਡ ਚ ਲਾ
ਹਰ ਥਾਂ ਤੇ ਵਿਰੋਧ ਹੁੰਦਾ ਜੀ, ਹਰ ਥਾਂ ਤੇ ਵਿਰੋਧ ਹੁੰਦਾ ਉਹਨਾਂ ਦਾ। ਜਦੋਂ ਉਹਨਾਂ ਨੂੰ ਲੋਕ ਪੁੱਛਦੇ ਨੇ ਵੀ ਤੁਸੀਂ ਸਾਡੇ ਨਾਲ, ਕਿਸਾਨ ਵੀ ਪੁੱਛਦੇ ਨੇ, ਮਜ਼ਦੂਰ ਵੀ ਪੁੱਛਦੇ ਨੇ, ਔਰ ਜਿਹੜੇ ਗਰੀਬ ਲੋਕ ਨੇ ਉਹ ਵੀ ਪੁੱਛਦੇ ਨੇ ਕਿ ਸਾਡੀਆਂ ਸੋਨੇ ਸਿਹਤ ਸਹੂਲਤਾਂ ਖੋਲੀਆਂ, ਸਾਨੇ ਤੁਹਾਡੀਆਂ ਕਣਕ ਖੋਲੀ, ਸਾਨੇ ਤੁਹਾਡੀ ਪੜ੍ਹਾਈ ਖੋਲੀ, ਉਹ ਉਹਨਾਂ ਨੂੰ ਗੱਲ ਨਹੀਂ ਔੜਦੀ।
ਠੀਕ ਹੈ।
ਐਵੇਂ ਹੀ ਕਹੀ ਜਾਣਾ ਕਿ ਅਸੀਂ ਵਿਕਾਸ ਕਰ ਰਹੇ ਹਾਂ, ਉਹ ਵਿਕਾਸ ਕਿੱਥੇ? ਅੱਜ ਆਪਾਂ ਇਸ ਜਗ੍ਹਾ ਤੇ ਖੜ੍ਹੇ ਹਾਂ, ਤੁਸੀਂ ਆਲੇ ਦੁਆਲੇ ਦੇਖ ਲਓ, ਮੇਰਾ ਖਿਆਲ ਹੈ ਚਾਰ ਚਾਰ ਕਿੱਲਿਆਂ ਦੀ ਵਾਹੀ ਤੇ ਗੰਦ ਪਿਆ।
ਠੀਕ ਹੈ।
ਜੇ ਆਪਾਂ ਇਹ ਦਿਖਾ ਦਈਏ ਵੀ ਕਿ ਇਹ ਮਾਡਲ ਹੈ।
ਠੀਕ ਹੈ, ਜਾਣੀ ਕਿ ਨਾਰਾਜ਼ ਨੇ ਲੋਕ, ਨਾਰਾਜ਼ ਨੇ
ਨੇ, ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਲੋਕ ਦੁਬਾਰੋਂ ਚਾਹੁੰਦੇ ਨੇ, ਕਿਉਂਕਿ ਜਿੰਨਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਕਿਸਾਨ, ਮਜ਼ਦੂਰ, ਮੁਲਾਜ਼ਮਾਂ ਵਰਗ ਦਾ ਕੀਤਾ, ਸ਼ਾਇਦ ਇੰਨਾ ਕੋਈ ਹੋਰ ਕਰ ਨਹੀਂ ਸਕਦਾ, ਔਰ ਇਸ ਦੇ ਬਦੌਲਤ ਪੰਜਾਬ ਨੇ ਤਰੱਕੀ ਕੀਤੀ ਹੈ। ਔਰ ਦੂਜਾ ਇੱਕ ਗੱਲ ਮੈਂ ਦਾਅਵੇ ਨਾਲ ਕਹਿ ਸਕਦਾ, ਭਾਵੇਂ ਪਿੰਡ 'ਚ ਵਗ ਜਾਓ, ਭਾਵੇਂ ਸ਼ਹਿਰ 'ਚ ਵਗ ਜਾਓ, ਕਿ ਜਿੰਨੀਆਂ ਵੀ ਬਿਲਡਿੰਗਾਂ, ਜਿੰਨੇ ਵੀ ਪੁਲ, ਜਿੰਨੀਆਂ ਯੂਨੀਵਰਸਿਟੀਆਂ, ਜਿੰਨੇ ਕਾਲਜ, ਜਿੰਨੇ ਸਕੂਲ, ਜਿੰਨੀਆਂ ਡਿਸਪੈਂਸਰੀਆਂ ਬਣੀਆਂ ਨੇ, ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਦੇਣ ਨੇ, ਔਰ ਉਹਨਾਂ ਤੇ ਨੀਂਹ ਪੱਥਰ ਲੱਗੇ ਹੋਏ ਨੇ।
ਠੀਕ ਹੈ।
ਔਰ ਦੋ ਸਾਲ 'ਚ ਇਹਨਾਂ ਨੇ ਅੱਜ ਤੱਕ ਇੱਕ ਵੀ ਕਿਤੇ ਯੂਨੀਵਰਸਿਟੀ, ਇੱਕ ਵੀ ਕਾਲਜ, ਇੱਕ ਵੀ ਸਕੂਲ ਬਣਾਇਆ ਹੋਵੇ, ਆਪਾਂ ਦਾਅਵੇਦਾਰੀ ਛੱਡ ਦਾਂਗੇ, ਨਹੀਂ ਇਹ ਛੱਡ ਦਾਂਗੇ।
ਠੀਕ ਹੈ, ਬਿਲਕੁਲ ਜੀ। ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਦਾ ਵੱਡਾ ਦਾਅਵਾ ਕਿ ਲੋਕ ਸਭਾ ਹਲਕਾ ਸੰਗਰੂਰ ਤੋਂ ਇਕਬਾਲ ਸਿੰਘ ਝੁੰਦਾ ਜਿੱਤਣਗੇ। ਸਾਨੂੰ ਰਿਸਪੌਂਸ ਬਹੁਤ ਜ਼ਿਆਦਾ ਮਿਲ ਰਿਹਾ ਅਤੇ ਕਹਿ ਰਹੇ ਨੇ ਕਿ ਪੁਰਾਣੇ ਸ਼੍ਰੋਮਣੀ ਅਕਾਲੀ ਦਲ ਦੇ ਕੀਤੇ ਕੰਮਾਂ ਨੂੰ ਲੋਕ ਯਾਦ ਕਰ ਰਹੇ ਨੇ ਅਤੇ ਹੁਣ ਦੇਖਣਾ ਹੋਵੇਗਾ ਕਿ ਨਤੀਜੇ ਕਿਸ ਤਰ੍ਹਾਂ ਦੇ ਆਉਂਦੇ ਨੇ, ਕਿਹੜੀਆਂ ਸੀਟਾਂ ਤੋਂ ਕਿਹੜੀ ਪਾਰਟੀ ਦੇ ਉਮੀਦਵਾਰ ਜਿੱਤਣਗੇ। ਕੈਮਰਾਮੈਨ ਅਸ਼ੋਕ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, Central Punjab TV.